ਧਰਤੀ ਤੇ ਕੋਈ ਬੋਝ ਆ, ਕੋਈ ਮੇਰੀ ਕੋਈ ਜ਼ਰੂਰਤ ਹੀ ਨਹੀਂ ਹੈਗੀ, ਜਾਂ ਮੈਂ ਕਿਸੇ ਕੋਈ ਲਾਇਕ ਨਹੀਂ ਆ, ਜਾਂ ਮੈਂ ਕਿਸੇ ਦੇ ਕੋਈ ਕੰਮ ਨਹੀਂ ਆ ਸਕਦਾ, ਨਾ ਮੈਂ ਕਿਸੇ ਨੂੰ ਮੋਟਰਸਾਈਕਲ ਤੇ ਘੁਮਾ।
ਅੱਛਾ। ਹੂੰ
ਤੇ ਮੈਨੂੰ ਇੰਨਾ ਪਿੰਚ ਵੀ ਹੁੰਦੀ ਸੀ ਕਿ ਵੀ ਨਾ ਬੋਰਿੰਗ ਲਾਈਫ ਹੈ ਮੇਰੀ, ਕੋਈ ਮੇਰੇ ਨਾਲ ਬਹਿ ਕੇ ਰਾਜੀ ਨਹੀਂ, ਕੋਈ ਗੱਲ ਕਰਕੇ ਰਾਜੀ ਨਾ, ਮੇਰੀ ਫੈਮਿਲੀ ਸਪੋਰਟ ਕਰਦੀ ਸੀ ਉਦੋਂ, ਕੋਈ ਮੈਨੂੰ ਕੁਝ ਸਮਝਦਾ ਨਹੀਂ ਸੀ।
ਹੂੰ ਹੂੰ
ਜਿਹੜਾ ਵੀ ਕੁਛ ਆਉਂਦਾ ਮੈਨੂੰ ਕਹਿ ਦਿੰਦਾ ਸੀ, ਹਾਂ, ਕੋਈ ਹੈਂਡੀਕੈਪ ਕਹਿਤਾ, ਕਿਸੇ ਲੰਗੜਾ ਕਹਿਤਾ, ਕਿਸੇ ਟਾਂਗ ਕਹਿਤਾ, ਮਤਲਬ ਕੁਛ ਇੰਨੇ ਉਹ ਵਰਡ ਸੀ ਨਾ, ਮਤਲਬ ਮੇਰੇ ਕੰਨਾਂ ਚੋਂ ਬਲੱਡ ਬਲੱਡ ਆ ਜਾਂਦਾ ਸੀ।
ਜ਼ੀਰੋ ਕਹਿ ਦਿੰਦੇ, ਜ਼ੀਰੋ ਜ਼ੀਰੋ।
ਇੰਨੀ ਖਤਰਨਾਕ ਗੱਲਾਂ ਬੋਲਦੇ ਸੀ ਕਿ ਮੇਰੇ ਤੋਂ ਸਹਿਣ ਨਹੀਂ ਹੁੰਦੀਆਂ ਸੀ। ਕਈ ਵਾਰ ਤਾਂ ਮੈਂ ਸੋਚਿਆ ਰੱਬਾ ਤੂੰ ਚੱਕ ਹੀ ਲੈ।
ਤੁਹਾਨੂੰ ਤਾਂ ਬਹੁਤ ਸਟਰਗਲ ਕਰਨਾ ਪਏਗਾ ਇੱਕ ਤਾਂ ਤਿੰਨ ਗੁਣਾ ਸਟਰਗਲ।
ਮੈਨੂੰ ਤਾਂ ਤਿੰਨ ਗੁਣਾ ਕਰਨਾ ਪਿਆ।
ਹੂੰ ਹੂੰ
ਇੱਕ ਤਾਂ ਪੈਸੇ ਨਹੀਂ ਜੇਬ 'ਚ, ਉੱਤੇ ਉੱਤੇ ਕਿਸੇ ਕੋਈ ਤਰਸ ਨਹੀਂ ਕਰਦਾ
ਹੂੰ
ਬਈ, ਨੋ ਇਮੋਸ਼ਨਲ, ਨੋ ਸਿੰਪਥੀ।
ਹੂੰ
ਇੱਥੇ ਪੰਜਾਬੀ ਬੰਦਾ ਫੇਰ ਵੀ ਵੇਖ ਕੇ ਕਹਿੰਦਾ ਚੱਲ ਯਾਰ ਬੰਦੇ ਲੱਤ ਖਰਾਬ ਹੈ, ਕੋਈ ਗੱਲ ਨਹੀਂ।
ਹੂੰ ਹੂੰ
ਉੱਥੇ ਤਾਂ ਕੋਈ ਉਹ ਨਹੀਂ ਹੈਗਾ। ਟੈਲੈਂਟ ਹੈਗਾ ਤੇ ਤੁਹਾਨੂੰ ਕੋਈ ਚਮ- ਚਾਂਦੀ ਦੀ ਚਮਚ ਨਾਲ ਵੀ ਰੋਟੀ ਖਵਾ ਦੇਣਗੇ।
ਟੈਲੈਂਟ ਨੂੰ ਸਲਾਮ ਕਰਨਾ ਚਾਹੀਦਾ।
ਹਾਂ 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 ਸੀ ਕਿ ਜਦੋਂ ਫਿਲਮ ਆਈ ਸੀ ਇੱਕ ਤਾਂ ਟਾਈਗਰ, ਉਹ ਮੈਨੂੰ ਲੋਕੀ ਛੇੜਦੇ ਸੀ, ਕੋਈ ਪ੍ਰਧਾਨ ਕਹਿ ਦਿੰਦਾ ਹੈ, ਕੋਈ ਪਿਆਰ ਨਾਲ ਕੋਈ ਕੀ ਕਹਿ ਦਿੰਦਾ ਹੈ, ਤੇ ਕੁਝ ਲੋਕ ਮੈਨੂੰ ਕਹਿੰਦੇ ਨੇ ਉਹ ਟਾਈਗਰ ਆ ਗਿਆ, ਟਾਈਗਰ ਆ ਗਿਆ, ਟਾਈਗਰ ਆ ਗਿਆ, ਸਲਮਾਨ ਹਾਂ ਵੱਡਾ ਟਾਈਗਰ ਆ ਗਿਆ, ਇੱਕ ਤਾਂ ਟਾਈਗਰ ਆ ਗਿਆ, ਇੱਕ ਤਾਂ ਟਾਈਗਰ।
ਹੂੰ ਠੀਕ ਹੈ। ਹੂੰ ਕਿ ਵੱਡਾ ਕਿ ਵੱਡਾ ਟਾਈਗਰ ਆ ਗਿਆ। ਹਾਂ, ਟਾਈਗਰ ਆ ਗਿਆ।
ਉਹ ਕਹਿੰਦਾ ਫਿਲਮ ਵਾਲੀ ਲੁੱਕ ਬਣਾਈ ਹੋਈ ਸੀ ਮਫਲਰ ਵਾਲੀ, ਤੇ ਮੇਰੇ ਕੋਲ ਰਿਕਸ਼ਾ ਹੁੰਦੀ ਸੀ।
ਹੂੰ ਅੱਛਾ, ਠੀਕ ਹੈ।
ਤਾਂ ਮੈਂ ਸੋਚਿਆ ਠੀਕ ਹੈ, ਜੇ ਪਬਲਿਕ ਆਹੀ ਚਾਹੁੰਦੀ ਤਾਂ ਆਪਾਂ ਨਾਮ ਫਿਰ ਟਾਈਗਰ ਹੀ ਰੱਖ ਲੈਂਦੇ ਹਾਂ।
ਅੱਛਾ।
ਬਹੁਤ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਦੋਸਤ ਰਜਿੰਦਰ ਸ਼ਰਮਾ ਤੇ ਤੁਸੀਂ ਦੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ ਫਾਜ਼ਿਲਕਾ ਦੇ ਫਨਕਾਰ।
ਤੇ ਕੋਈ ਗੱਲ ਨਹੀਂ, ਮੈਂ ਇਹਨਾਂ ਚੋਂ ਕੋਈ ਰਿਪਲਾਈ ਨਹੀਂ ਕਰ ਸਕਦਾ।
ਤਾਂ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ YouTube channel Lok Punjabi radio ਦੇ ਪ੍ਰੋਗਰਾਮ ਫਾਜ਼ਿਲਕਾ ਦੇ ਫਨਕਾਰ 'ਚ।
Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅੱਛਾ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ?
ਮੇਰਾ ਜਿਹੜਾ ਰੀਅਲ ਨਾਮ ਹੈ ਉਹ ਹੈ Sonu Kumar, ਪਰ ਜਿਹੜਾ ਆਪਾਂ ਟਾਈਗਰ handsome ਜੋ ਚੱਲ ਰਿਹਾ ਇਹ ਪਬਲਿਕ ਨੇਮ ਹੈ, ਜਿਹਨੂੰ ਆਪਾਂ ਕਹਿੰਦੇ ਫੇਮ ਨੇਮ, ਇਹ ਸੋਸ਼ਲ ਮੀਡੀਆ ਤੋਂ ਮੈਨੂੰ ਮਿਲਿਆ ਹੈ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ। ਠੀਕ ਹੈ।
ਜਿਵੇਂ ਤੁਸੀਂ ਮੈਨੂੰ ਪੁੱਛ ਰਹੇ ਸੀ ਕਿ ਬਾਈ ਤੁਹਾਡਾ ਟਾਈਗਰ handsome ਕਿੱਦਾਂ ਨਾਮ ਪਿਆ ਹੈ।
ਹੂੰ
ਟਾਈਗਰ handsome ਕੀ ਸੀ ਕਿ ਜਦੋਂ ਫਿਲਮ ਆਈ ਸੀ ਇੱਕ ਤਾਂ ਟਾਈਗਰ, ਉਹ ਮੈਨੂੰ ਲੋਕੀ ਛੇੜਦੇ ਸੀ, ਕੋਈ ਪ੍ਰਧਾਨ ਕਹਿ ਦਿੰਦਾ ਹੈ, ਕੋਈ ਪਿਆਰ ਨਾਲ ਕੋਈ ਕੀ ਕਹਿ ਦਿੰਦਾ ਹੈ, ਤੇ ਕੁਝ ਲੋਕ ਮੈਨੂੰ ਕਹਿੰਦੇ ਨੇ ਉਹ ਟਾਈਗਰ ਆ ਗਿਆ, ਟਾਈਗਰ ਆ ਗਿਆ, ਟਾਈਗਰ ਆ ਗਿਆ, ਸਲਮਾਨ ਹਾਂ ਵੱਡਾ ਟਾਈਗਰ ਆ ਗਿਆ, ਇੱਕ ਤਾਂ ਟਾਈਗਰ ਆ ਗਿਆ, ਇੱਕ ਤਾਂ ਟਾਈਗਰ।
ਹੂੰ ਠੀਕ ਹੈ। ਹੂੰ ਕਿ ਵੱਡਾ ਕਿ ਵੱਡਾ ਟਾਈਗਰ ਆ ਗਿਆ। ਹੂੰ ਟਾਈਗਰ ਆ ਗਿਆ।
ਉਹ ਕਹਿੰਦਾ ਫਿਲਮ ਵਾਲੀ ਲੁੱਕ ਬਣਾਈ ਹੋਈ ਸੀ ਮਫਲਰ ਵਾਲੀ, ਤੇ ਮੇਰੇ ਕੋਲ ਰਿਕਸ਼ਾ ਹੁੰਦੀ ਸੀ, ਤਾਂ ਮੈਂ ਸੋਚਿਆ ਠੀਕ ਹੈ ਜੇ ਪਬਲਿਕ ਆਹੀ ਚਾਹੁੰਦੀ ਤਾਂ ਆਪਾਂ ਨਾਮ ਫਿਰ ਟਾਈਗਰ ਹੀ ਰੱਖ ਲੈਂਦੇ ਹਾਂ।
ਹੂੰ ਅੱਛਾ। ਠੀਕ ਹੈ। ਅੱਛਾ।
ਤੇ ਬਸ ਉਹ ਫਿਰ ਨਾਮ ਉਹ ਪੱਕ ਗਿਆ, ਜਾਂ ਪੰਜਾਬੀ ਕਹਿੰਦੇ ਪੱਕ ਗਿਆ ਨਾਮ, ਉਹ ਫਿਰ ਪੱਕਾ ਹੀ ਹੋ ਗਿਆ ਨਾਮ।
ਠੀਕ ਹੈ। ਠੀਕ ਹੈ।
ਹਾਂਜੀ
ਮਤਲਬ ਹੁਣ ਜਿਹੜੀ ਤੁਹਾਨੂੰ ਆਡੀਅੰਸ ਹੈ ਜਾਂ ਫਾਜ਼ਿਲਕਾ ਦੇ ਲੋਕ ਨੇ ਆਲੇ ਦੁਆਲੇ ਜਿੱਥੇ ਤੁਸੀਂ ਪ੍ਰੋਗਰਾਮ ਟਾਈਗਰ handsome ਦੇ ਨਾਮ ਤੋਂ ਜਾਣਦੇ ਨੇ, ਰੀਅਲ ਨੇਮ ਜੋ Sonu Kumar ਹੈ ਉਹ ਨਹੀਂ ਜਾਣਦੇ ਉਸ ਤੋਂ।
ਜੀ, ਹਾਂਜੀ ਹਾਂਜੀ ਸਰ ਜੀ, ਬਿਲਕੁਲ ਸਰ, ਜਿਹੜਾ ਮੇਰੇ ਪੇਰੈਂਟਸ ਨੇ ਰੱਖਿਆ, ਹਾਂਜੀ ਸੋਨੂ, ਜਿਹੜਾ ਫੈਮਿਲੀ ਨੇਮ ਹੈ ਉਹ ਸੋਨੂ ਹੈ
ਹਾਂ ਠੀਕ, ਸੋਨੂ ਹੈ, ਠੀਕ। ਤੇ ਬਾਈ ਜੀ, ਇਹ ਆਪਣੀ ਐਜੂਕੇਸ਼ਨ ਕੀ ਹੈ, ਕਿੱਥੇ ਤੱਕ ਪੜ੍ਹਾਈ ਲਿਖਾਈ ਕੀਤੀ ਹੈ ਤੇ ਕਿੱਥੋਂ ਕੀਤੀ ਹੈ?
ਜੀ। ਸਰ ਮੈਂ ਸਰ ਜ਼ਿਆਦਾਤਰ ਸਰਕਾਰੀ ਸਕੂਲ ਹੀ ਪੜ੍ਹਿਆ, ਕੋਈ ਮੇਰੀ ਜੋ ਫੈਮਿਲੀ ਬੈਕਗਰਾਉਂਡ ਰਹੀ ਹੈ ਬਹੁਤ ਹੀ ਜ਼ਿਆਦਾ ਠੀਕ ਨਹੀਂ ਰਹੀ ਮੇਰੇ ਫੈਮਿਲੀ ਬੈਕਗਰਾਉਂਡ, ਤੇ ਉਸ ਹਿਸਾਬ ਨਾਲ ਮੈਂ ਸਰਕਾਰੀ ਸਕੂਲ 'ਚ ਹੀ ਮੇਰੀ ਆ ਪੰਜਵੀਂ ਤੱਕ ਹੋਈ ਹੈ।
ਹੂੰ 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 ਠੀਕ ਹੈ।
ਜਿਵੇਂ ਸਰਕਾਰੀ ਪ੍ਰਾਇਮਰੀ ਤਿੰਨ ਨੰਬਰ ਸਕੂਲ ਤੋਂ ਮੈਂ ਪੰਜਵੀਂ ਕੀਤੀ, ਉਸ ਤੋਂ ਬਾਅਦ ਫਿਰ ਮੈਂ ਦੋ ਤਿੰਨ ਸਾਲ ਪ੍ਰਾਈਵੇਟ ਕੀਤੇ, ਫਿਰ ਉਸ ਤੋਂ ਬਾਅਦ ਮੈਂ ਗੌਰਮੈਂਟ ਬॉयਜ਼ ਸਕੂਲ ਟੈਂਥ ਤੇ ਕੀਤੀ ਮੈਂ ਮੈਟ੍ਰਿਕ।
ਹੂੰ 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 ਦਸ ਪੜ੍ਹੇ ਹੋ ਤੁਸੀਂ।
ਹਾਂਜੀ ਸਰ, ਹਾਂਜੀ ਹਾਂਜੀ ਸਰ।
ਤਾਂ ਫਿਰ ਤੁਹਾਨੂੰ ਅਚਾਨਕ ਡਾਂਸਿੰਗ ਦਾ ਤੇ ਮਾਡਲਿੰਗ ਦਾ ਸ਼ੌਂਕ ਕਿਵੇਂ ਪੈਦਾ ਹੋ ਗਿਆ?
ਸਰ ਜਦੋਂ ਮੈਂ ਪੰਜਵੀਂ ਤੋਂ ਬਾਅਦ ਜਿਵੇਂ ਛੇਵੀਂ ਸੱਤਵੀਂ ਤੋਂ ਆਇਆ ਸੀ, ਉਦੋਂ ਮੈਂ ਪੜ੍ਹ ਰਿਹਾ ਸੀ ਸੱਤਵੀਂ, ਉਦੋਂ ਚੱਲ ਰਹੀ ਸਨ ਦੋ ਹਜ਼ਾਰ ਬਾਰਾਂ।
ਹੂੰ ਠੀਕ ਹੈ।
ਦੋ ਹਜ਼ਾਰ ਬਾਰਾਂ 'ਚ ਨਾ ਮਤਲਬ ਅੰਦਰੋਂ ਇੱਕ ਨਾ ਲੋਕਾਂ ਦੇ ਕਮੈਂਟ ਇੱਦਾਂ ਦੇ ਆਉਂਦੇ ਸੀ ਕਿ ਜਿਵੇਂ ਮੈਂ ਨਾ ਧਰਤੀ 'ਤੇ ਕੋਈ ਬੋਝ ਆ, ਕੋਈ ਮੇਰੀ ਕੋਈ ਜ਼ਰੂਰਤ ਹੀ ਨਹੀਂ ਹੈਗੀ, ਜਾਂ ਮੈਂ ਕਿਸੇ ਕੋਈ ਲਾਇਕ ਨਹੀਂ ਆ, ਜਾਂ ਮੈਂ ਕਿਸੇ ਦੇ ਕੋਈ ਕੰਮ ਨਹੀਂ ਆ ਸਕਦਾ, ਨਾ ਮੈਂ ਕਿਸੇ ਨੂੰ ਮੋਟਰਸਾਈਕਲ ਤੇ ਘੁਮਾ ਤੇ ਮੈਨੂੰ ਇੰਨਾ ਪਿੰਚ ਜਿਹੀ ਹੁੰਦੀ ਸੀ ਕਿ ਵੀ ਨਾ ਬੋਰਿੰਗ ਲਾਈਫ ਹੈ ਮੇਰੀ, ਕੋਈ ਮੇਰੇ ਨਾਲ ਬਹਿ ਕੇ ਰਾਜੀ ਨਹੀਂ, ਕੋਈ ਗੱਲ ਕਰਕੇ ਰਾਜੀ ਨਾ, ਮੇਰੀ ਫੈਮਿਲੀ ਸਪੋਰਟ ਕਰਦੀ ਸੀ ਉਦੋਂ, ਕੋਈ ਮੈਨੂੰ ਕੁਝ ਸਮਝਦਾ ਨਹੀਂ ਸੀ, ਜਿਹੜਾ ਵੀ ਕੁਛ ਆਉਂਦਾ ਮੈਨੂੰ ਕਹਿ ਦਿੰਦਾ ਸੀ, ਹਾਂ ਕੋਈ ਹੈਂਡੀਕੈਪ ਕਹਿਤਾ, ਕਿਸੇ ਨੇ ਲੰਗੜਾ ਕਹਿਤਾ, ਕਿਸੇ ਟਾਂਗ ਕਹਿਤਾ, ਮਤਲਬ ਕੁਛ ਇੰਨੇ ਵਰਡ ਸੀ ਨਾ, ਮਤਲਬ ਮੇਰੇ ਕੰਨਾਂ ਚੋਂ ਬਲੱਡ ਬਲੱਡ ਆ ਜਾਂਦਾ ਸੀ, ਇੰਨੀ ਖਤਰਨਾਕ ਗੱਲਾਂ ਬੋਲਦੇ ਸੀ ਕਿ ਮੇਰੇ ਤੋਂ ਸਹਿਣ ਨਹੀਂ ਹੁੰਦੀਆਂ ਸੀ।
ਅੱਛਾ। ਹੂੰ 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 ਜ਼ੀਰੋ ਕਹਿ ਦਿੰਦਾ ਕਿ ਜ਼ੀਰੋ ਨਹੀਂ ਜ਼ੀਰੋ ਹੈ। ਅੱਛਾ। ਹੂੰ
ਕਈ ਵਾਰ ਤਾਂ ਮੈਂ ਸੋਚਿਆ ਰੱਬਾ ਤੂੰ ਚੱਕ ਹੀ ਲੈ, ਬਹੁਤ ਸਮਝ ਗਏ ਬਈ ਇੱਕ ਹੈਂਡੀਕੈਪ ਹੋਣ ਦੇ ਪਿੱਛੇ ਕਿੰਨਾ ਕੁਝ ਸਹਿਣਾ ਪੈਂਦਾ ਹੈ, ਦਰਦ।
ਉਹ ਦਰਦ ਦਰਦ ਸਹਿਣਾ ਪੈਂਦਾ।
ਤੇ ਉਹ ਜਦੋਂ ਦਰਦ ਮੇਰੇ ਅੰਦਰ ਆਇਆ ਨਾ, ਫਿਰ ਇੱਕ ਮਾਈਂਡ 'ਚ ਇੱਕ ਚੀਜ਼ ਆ ਗਈ ਕਿ ਉਹਨੇ ਦਰਦ ਨੂੰ ਹੁਣ ਇਹਦਾ ਹਥਿਆਰ ਬਣਾ ਲਿਆ ਜਾਏ।
ਹੂੰ ਹੂੰ ਹੂੰ
ਉਹ ਫਿਰ ਜਦੋਂ ਮੈਂ ਹਨੀ ਭਾਜੀ ਦਾ ਬਹੁਤ ਤਗੜਾ ਫੈਨ ਹੈਗਾ, ਜਦੋਂ ਭਾਜੀ ਦਾ ਮੈਂ ਗਾਣਾ ਸੁਣਿਆ ਨਾ, ਉਦੋਂ ਲੋਕੀ ਸਾਰੇ ਫੈਨ ਸੀ, ਤੇ ਜਦੋਂ ਮੈਂ ਭਾਜੀ ਦਾ ਗਾਣਾ ਵੇਖਿਆ, ਉਦੋਂ ਇੱਕ ਅੰਦਰ ਨਾ ਇੱਕ ਪੈਸ਼ਨ ਆ ਗਿਆ ਮੇਰੇ, ਕੁਝ ਪਾਉਣ ਦਾ, ਕੁਝ ਮੂਵਮੈਂਟ ਕਰਨ ਦਾ, ਵੀ ਭਾਜੀ ਦੀ ਲਾਈਫ ਸਟਾਈਲ ਕਿੱਦਾਂ ਰਹਿੰਦੇ ਨੇ, ਭਾਜੀ ਕਿਵੇਂ ਚੈਨ ਚੂਨ ਪਾ ਕੇ, ਤਾਂ ਉਹ ਸਵੈਗ ਨਾ ਮੇਰੇ ਅੰਦਰ ਨਾ ਇੱਕ ਹਲਚਲ ਹੀ ਮਚਾ ਗਿਆ।
ਹੂੰ ਹੂੰ ਅੱਛਾ।
ਹਾਂਜੀ, ਬਸ ਭਾਜੀ ਫਿਰ ਉਸ ਤੋਂ ਬਾਅਦ ਇੱਕ ਸਟਾਰਟਿੰਗ ਹੋ ਗਈ।
ਠੀਕ ਹੈ।
ਫਿਰ ਮੈਂ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਣ ਲੱਗ ਗਿਆ, ਨਹੀਂ ਤਾਂ ਮੈਂ ਜ਼ਿਆਦਾ ਇੰਨਾ ਨਹਾ ਧੋ ਕੇ ਨਹੀਂ ਰਹਿੰਦਾ ਸੀ, ਇੰਨਾ ਮਤਲਬ ਪਰਸਨੈਲਿਟੀ ਨਹੀਂ ਸੀ ਮੇਰੀ।
ਠੀਕ ਹੈ। ਠੀਕ ਹੈ। ਠੀਕ ਹੈ।
ਉਹ ਜਰਨੀ ਉੱਥੋਂ ਸਟਾਰਟ ਹੋ ਗਈ ਸੀ ਆਪਣੀ।
ਠੀਕ ਹੈ।
ਭਈਆ ਹਲਬਲੀ ਮੈਂ ਉਧਰੋਂ ਮੱਚ ਚੁੱਕੀ ਸੀ ਮੇਰੇ ਅੰਦਰ।
ਠੀਕ, ਉਹ ਕਿਹੜਾ ਗਾਣਾ ਸੀ ਜਿਹਨੇ ਤੁਹਾਨੂੰ ਮੋਟੀਵੇਟ ਕੀਤਾ?
ਹਾਂ, ਉਹ ਹੈਗਾ ਸੀ ਗੈਟਅਪ ਜਵਾਨੀ, ਬਾਦਸ਼ਾਹ ਹੈ ਤਾਂ ਹਨੀ ਸਿੰਘ ਦਾ ਆਇਆ ਸੀ, ਤੇ ਮੇਰੇ ਕੋਲ ਚਾਈਨੀਜ਼ ਫੋਨ ਸੀ।
ਅੱਛਾ।
ਉਹ ਗਾਣਾ ਮੈਨੂੰ ਹਜੇ ਵੀ ਯਾਦ ਹੈ, ਉਹ ਮੂਮੈਂਟ ਕਿ ਮੈਂ ਉਹ ਵੇਖ ਰਿਹਾ ਸੀ ਵੀ ਬਾਈ ਨੇ ਇੱਕ ਪੈਂਟ ਪਾਈ ਹੋਈ ਸੀ, ਉਹ ਮੈਨੂੰ ਪੈਂਟ ਬਹੁਤ ਘੈਂਟ ਲੱਗੀ ਸੀ, ਤੋ ਅੰਦਰੋਂ ਅੰਦਰੋਂ ਨਾ ਮਤਲਬ ਫੈਨ ਬਣਾ ਗਈ ਮੈਨੂੰ।
ਹੂੰ। ਠੀਕ। ਅੱਛਾ। ਅੱਛਾ।
ਹਾਂ, ਬਸ ਉਸ ਤੋਂ ਭਾਈ ਜੀ ਆਪਣੀ ਸਟਾਰਟਿੰਗ ਹੋ ਗਈ ਮੇਨ।
ਠੀਕ ਹੈ। ਠੀਕ ਹੈ।
ਫਿਰ ਉਸ ਤੋਂ ਬਾਅਦ ਮਾਡਲਿੰਗ, ਡਾਂਸ, ਉਹ ਫਿਰ ਆਪਣੇ ਚੱਲਦਾ ਰਿਹਾ ਸਿਸਟਮ ਨਾਲ।
ਠੀਕ ਹੈ। ਠੀਕ ਹੈ।
ਹਾਂਜੀ।
ਤਾਂ ਲੋਕ ਹਜੇ ਵੀ ਪਰੇਸ਼ਾਨ ਕਰਦੇ ਆ, ਜੋ ਸ਼ਬਦ ਬਚ- ਬਚਪਨ ਵਿੱਚ ਵਰਤਦੇ ਸੀ, ਹੁਣ ਨਹੀਂ ਵਰਤਦੇ?
ਤੁਹਾਨੂੰ ਮੈਂ ਇੱਕ ਇੱਕ ਮੈਨੂੰ ਜ਼ਿਆਦਾ ਸ਼ਾਇਰੀ ਨਹੀਂ ਆਉਂਦੀ, ਇੱਕ ਮੂਮੈਂਟ ਦੱਸਣਾ। ਕਹਿੰਦਾ ਵੀ ਨਾ,
ਹੂੰ
ਨਜ਼ਰ ਦਾ ਆਪਰੇਸ਼ਨ ਹੋ ਸਕਦਾ ਹੈ, ਨਜ਼ਰੀਏ ਦਾ ਨਹੀਂ ਹੋ ਸਕਦਾ।
ਹੂੰ ਨਜ਼ਰੀਏ ਦਾ ਨਹੀਂ।
ਜਿਨ੍ਹਾਂ ਨੇ ਮੈਨੂੰ ਹਜੇ ਪਹਿਲਾਂ ਵੀ ਉਵੇਂ ਮੈਨੂੰ ਦੇਖਦੇ ਸੀ, ਤੇ ਹਜੇ ਕਹਿੰਦੇ ਇਹ ਕਿਵੇਂ ਚੜ ਗਿਆ, ਸੜਿਆ ਜਾ, ਇਹ ਕਿਵੇਂ ਉੱਤੇ ਬਣ ਗਿਆ, ਇਹ ਕਿਵੇਂ ਪੈਂਟਾਂ ਸੋਹਣੀਆਂ ਪਾਉਣ ਲੱਗੇ।
ਹੂੰ ਹੂੰ
ਮਤਲਬ ਜਿਨ੍ਹਾਂ ਜਿਹੜੇ ਪਹਿਲਾਂ ਵੀ ਸੜਦੇ ਸੀ, ਉਹ ਹਜੇ ਵੀ ਜਲਦੇ ਨੇ।
ਹੂੰ
ਤੇ ਮੈਨੂੰ ਲੱਗਦਾ ਕਿ ਉਹਨਾਂ ਮੈਂ ਚਾਹੇ ਆਪਦੀ ਚਮੜੀ ਵੀ ਲਾ ਕੇ ਉਹਨਾਂ ਲਈ ਆਪ ਸਾਫ ਸੁਥਰਾ ਰੱਖਦਾ ਨਾ, ਮੈਂ ਬਹੁਤ ਸਹੀ ਇਨਸਾਨ ਆ, ਮੈਂ ਉਹਨਾਂ ਲਈ ਸਹੀ ਨਹੀਂ ਹੋ ਸਕਦਾ।
ਹੂੰ। ਹੂੰ
ਇਹ ਉਹੀ ਜਾਣ ਸਕਦੇ ਨੇ ਮੈਂ ਦਿਲ ਦਾ ਕਿੰਨਾ ਸਾਫ਼ ਆ, ਜਿਹੜੇ ਮੇਰੇ ਨਾਲ ਰਹਿੰਦੇ ਨੇ, ਜਿਨ੍ਹਾਂ ਨੂੰ ਮੇਰੀ ਦਿਲਦਾਰੀ ਦਾ ਪਤਾ ਹੈ, ਉਹਨਾਂ ਨਾਲ ਮੈਂ ਕਦੇ ਵਧੀਆ ਨਹੀਂ ਬਣ ਪਾਇਆ।
ਹੂੰ। ਹੂੰ
ਜਿਹੜੇ ਪਹਿਲਾਂ ਕਮੈਂਟ ਕਰਦੇ ਸੀ, ਉਹ ਹਜੇ ਵੀ ਮੈਨੂੰ ਉਹ ਨਜ਼ਰ ਨਾਲ ਵੇਖਦੇ ਨੇ, ਕਿਉਂਕਿ ਨਜ਼ਰ ਦਾ ਹੋ ਸਕਦਾ ਹੈ, ਨਜ਼ਰੀਏ ਦਾ ਨਹੀਂ ਹੋ ਸਕਦਾ।
ਹੂੰ ਨਹੀਂ ਹੋ।
ਹਾਂਜੀ ਸਰ।
ਤੇ ਫਿਰ ਇਹ ਜਿਹੜਾ ਤੁਸੀਂ ਡਾਂਸਿੰਗ ਇਹ ਸਿੱਖੀ ਕਿੱਥੋਂ, ਗੁਰੂ ਕਿਹੜਾ ਤੁਹਾਡਾ?
ਹਾਂਜੀ ਸਰ, ਪਹਿਲਾਂ ਮੈਂ ਆਪਦੇ ਮੂਵਮੈਂਟਸ ਕਰਦਾ ਰਹਿੰਦਾ ਸੀ। ਫਿਰ ਇੱਕ ਮੈਨੂੰ ਇੱਕ ਸਰ ਮਿਲ ਗਏ ਸੀ ਜਿਹਦਾ ਨਾਮ ਸੀ ਪੋਰਸ ਸਰ ਹੈਗੇ ਨੇ, ਕਿਉਂਕਿ ਦੇਖੋ ਗੁਰੂ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੁੰਦਾ ਹੈ।
ਹੂੰ। ਬਹੁਤ ਜ਼ਰੂਰੀ।
ਹਾਂ, ਕਿਉਂਕਿ ਉਹਨਾਂ ਨੇ ਸਿਖਾਇਆ, ਉਹਨਾਂ ਮੈਨੂੰ ਅਪਰੋਚ ਕੀਤਾ, ਮੋਟੀਵੇਟ ਕੀਤਾ ਅੰਦਰੋਂ, ਔਰ ਫਿਰ ਮੈਨੂੰ ਸਿਖਾਇਆ ਵੀ, ਕਿਉਂਕਿ ਕੋਈ ਵੀ ਕਿਸੇ ਲਈ ਇੰਨਾ ਕੁਝ ਨਹੀਂ ਕਰਦਾ।
ਹੂੰ। ਹੂੰ। ਹੂੰ।
ਉਹ ਕਹਿੰਦਾ भाई आप डांस करो, आपको डांस में आगे मिलेगी, आगे लोग आपको तरक्की मिलेगी और लोग आपको अप्रिशिएट करेंगे, प्यार करेंगे।
ਹੂੰ। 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 ਤਰੱਕੀ ਮਿਲੇਗੀ। ਹੂੰ।
ਤੇ ਉਹਨਾਂ ਕੋਲ ਮੈਂ ਇੱਕ ਦੋ ਮੰਥ ਸਿੱਖਿਆ।
ਹੂੰ।
ਫਿਰ ਅੱਗੇ ਵੀ ਉਹਨਾਂ ਨੇ ਮੈਨੂੰ ਸ਼ੋਅ ਸ਼ੋ ਬਾਰੇ ਦੱਸੇ, ਅੱਗੇ ਵੀ ਆਡੀਸ਼ਨ ਵਗੈਰਾ ਕਰਾਏ, ਤੇ ਇੱਦਾਂ ਦਾ ਆਪਣੀ ਜਰਨੀ ਚੱਲਦੀ ਰਹੀ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਕਿੰਨੇ ਕੁ ਸ਼ੋਅ ਹੁਣ ਤੱਕ ਤੁਸੀਂ ਕੀਤੇ?
ਸਰ, ਮੈਨੂੰ ਤਕਰੀਬਨ ਇਸ ਲਾਈਨ ਦੇ ਵਿੱਚ ਪੰਦਰਾਂ ਸਾਲ ਤੋਂ ਹੋ ਗਏ ਨੇ ਟੋਟਲੀ, ਤੇ ਕਮ ਸੇ ਕਮ ਮੈਂ ਸਾਢੇ ਤਿੰਨ ਸੌ ਜ਼ਿਆਦਾ ਸ਼ੋਅ ਕਰ ਚੁੱਕਿਆ ਮੈਂ।
ਹੂੰ। ਹੂੰ। ਕਿੱਥੇ ਕਿੱਥੇ?
ਅ, ਪੰਜਾਬ ਤੋਂ ਲੈ ਕੇ ਆਲ ਸਟੇਟ ਤੱਕ, ਰਾਜਸਥਾਨ, ਹਰਿਆਣਾ, ਮੁੰਬਈ, ਦਿੱਲੀ, ਐਮਪੀ, ਉੱਤਰਾਖੰਡ, ਤੇ ਜਿੰਨੀ ਵੀ ਟੋਟਲੀ ਅਗਲੀ ਸਟੇਟ ਹੈਗੀ ਆ ਨਾ, ਮੈਂ ਉਹਨਾਂ ਕਰ ਚੁੱਕਿਆ।
ਹੂੰ। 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 ਹੂੰ।
ਬਾਰਾਂ ਤੇਰਾਂ ਸਟੇਟਾਂ 'ਚ ਆਪਣਾ ਮੈਂ ਡਾਂਸ ਦਿਖਾ ਚੁੱਕਿਆ, ਹੁਨਰ ਆਪਣਾ ਦਿਖਾ ਚੁੱਕਿਆ ਮੈਂ।
ਠੀਕ ਹੈ।
ਜੀ ਸਰ।
ਤੇ ਕੋਈ ਵੱਡੇ ਮੰਚ ਤੇ ਤੁਸੀਂ ਪਰਫਾਰਮ ਕੀਤਾ?
ਹਾਂਜੀ ਸਰ, ਮੈਂ ਆਡੀਸ਼ਨ ਵਗੈਰਾ ਦਿੱਤੇ ਨੇ, Dance India Dance, India's Got Talent, ਔਰ ਬਥੇਰੇ ਜਿਹੜੇ ਆਪਣੇ ਰਿਐਲਿਟੀ ਸ਼ੋਅ ਨੇ, ਕੁਝ ਨਾਮ ਯਾਦ ਨਹੀਂ ਆ ਰਹੇ, ਉਹਨਾਂ 'ਚ ਮੈਂ ਜਾ ਚੁੱਕਿਆ ਮੈਂ।
ਹੂੰ। ਹੂੰ। ਹੂੰ ਹੂੰ ਬੰਬੇ ਵੀ ਗਏ ਤੁਸੀਂ?
ਹਾਂਜੀ ਸਰ। ਹਾਂਜੀ ਹਾਂਜੀ, ਮੈਂ ਦੋ ਤਿੰਨ ਸਾਲ ਬੰਬੇ ਰਿਹਾ।
ਅੱਛਾ।
ਫਿਰ ਉੱਥੇ ਆਪਣੇ ਆਪ ਦਾ ਮੈਂ ਸਟਰਗਲ ਕੀਤਾ, ਉੱਥੇ ਵੇਖਿਆ ਉੱਥੇ ਦੀ ਕੀ ਲਾਈਫ ਸਟਾਈਲ ਹੈ। ਉੱਥੇ ਮੈਂ ਗਾਣੇ ਕੋਰੀਓਗ੍ਰਾਫੀ ਕੀਤੇ ਖੁਦ, ਦੋ ਗਾਣੇ ਕੀਤੇ ਉਹਦੇ 'ਚ ਮੈਂ ਖੁਦ ਐਜ਼ ਅ ਲੀਡ ਮਾਡਲਿੰਗ ਦਾ ਕੰਮ ਕੀਤਾ।
ਹੂੰ ਹੂੰ ਨਹੀਂ, ਕਿਹਾ ਜਾਂਦਾ ਕਿ ਜਿਹੜੀ ਬੰਬੇ ਦੀ ਜ਼ਿੰਦਗੀ ਬੜੀ ਟਫ ਹੈ, ਬੜਾ ਸਟਰਗਲ ਕਰਨਾ ਪੈਂਦਾ, ਤੇ ਤੁਹਾਨੂੰ ਤਾਂ ਬਹੁਤ ਸਟਰਗਲ ਕਰਨਾ ਪਏਗਾ ਇੱਕ ਤਾਂ ਤਿੰਨ ਗੁਣਾ ਸਟਰਗਲ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਨੂੰ ਤਾਂ ਤਿੰਨ ਗੁਣਾ ਕਰਨਾ ਪਿਆ।
ਹੂੰ ਹੂੰ
ਇੱਕ ਤਾਂ ਪੈਸੇ ਨਹੀਂ ਜੇਬ 'ਚ, ਉੱਤੇ ਉੱਤੇ ਕਿਸੇ ਕੋਈ ਤਰਸ ਨਹੀਂ ਕਰਦਾ ਬਈ, ਨੋ ਇਮੋਸ਼ਨਲ, ਨੋ ਸਿੰਪਥੀ।
ਹੂੰ ਹੂੰ
ਇੱਥੇ ਪੰਜਾਬੀ ਬੰਦਾ ਫੇਰ ਵੀ ਵੇਖ ਕੇ ਕਹਿੰਦਾ ਚੱਲ ਯਾਰ ਬੰਦੇ ਲੱਤ ਖਰਾਬ ਹੈ, ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਉੱਥੇ ਤਾਂ ਕੋਈ ਉਹ ਨਹੀਂ ਹੈਗਾ। ਟੈਲੈਂਟ ਹੈਗਾ ਤਾਂ ਤੁਹਾਨੂੰ ਕੋਈ ਚਮ ਚਾਂਦੀ ਦੀ ਚਮਚ ਨਾਲ ਵੀ ਰੋਟੀ ਖਵਾ ਦੇਣਗੇ।
ਟੈਲੈਂਟ ਨੂੰ ਸਲਾਮ ਕਰਨਗੇ।
ਹਾਂ ਹਾਂ, ਬਸ ਤੁਹਾਡੇ ਕੁਝ ਗੁਣ ਹੋਣਾ ਚਾਹੀਦਾ ਜਿੰਨਾ ਉਹਨਾਂ ਨੂੰ ਫਾਇਦਾ ਦੇਵੇ।
ਹੂੰ ਹੂੰ
ਤੁਹਾਨੇ ਤੁਹਾਨੂੰ ਕੋਈ ਨਹੀਂ ਪੁੱਛੇਗਾ, ਤੁਸੀਂ ਡਿੱਗੇ ਹੋਏ ਹੋ, ਤੁਸੀਂ ਡਿੱਗ ਗਏ ਹੋ, ਤੁਹਾਨੂੰ ਕੋਈ ਚੱਕੜੇਗਾ ਵੀ ਨਹੀਂ।
ਹੂੰ
ਜਿੱਥੇ ਤੱਕ ਮੈਂ ਆਪਦੀ ਲਾਈਫ ਵੇਖੀ ਉੱਥੇ।
ਤੁ- ਤੁਹਾਡਾ ਤਜਰਬਾ ਹੈ ਜੋ।
ਹਾਂਜੀ ਜੀ, ਮੇਰਾ ਐਕਸਪੀਰੀਅੰਸ ਉੱਥੇ।
ਹੂੰ ਤੁਸੀਂ ਡਾਂਸ ਇੰਡੀਆ ਡਾਂਸ ਵਿੱਚ ਕਿੰਨਵੇਂ ਰਾਊਂਡ ਤੇ ਉੱਥੇ ਪਹੁੰਚੇ?
ਮੈਂ ਤੀਜੇ ਰਨ ਤੇ ਸਰ ਬਾਹਰ ਹੋ ਗਿਆ।
ਠੀਕ ਹੈ।
ਮੈਨੂੰ ਨਾ ਜਿ- ਜਿੰਨੀ ਮੈਂ ਰਿਐਲਿਟੀ ਸ਼ੋਅ 'ਚ ਗਿਆ ਨਾ, ਲੋਕੀ ਕਹਿੰਦੇ ਬਈ ਅਜੇ ਤੱਕ ਟੀਵੀ ਤੇ ਨਹੀਂ ਆਇਆ।
ਹੂੰ ਹੂੰ
ਮੈਨੂੰ ਬਹੁਤ ਬੁਰਾ ਲੱਗਦਾ ਸੀ, ਪਰ ਮੇਰੇ 'ਚ ਕੁਝ ਕਮੀਆਂ ਰਹਿ ਗਈਆਂ ਸੀ।
ਹੂੰ ਹੂੰ
ਹੈਲਥ ਇਸ਼ੂ ਸੀ ਮੇਰੇ ਅੰਦਰ, ਇੰਨੀ ਮਤਲਬ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਸੀ।
ਹੂੰ
ਮੇਰਾ ਜਿਹੜਾ ਲੀਵਰ ਸੀ ਨਾ, ਉਹ ਇੰਨਾ ਸਟਰੋਂਗ ਨਹੀਂ ਸੀ ਉਸ ਟਾਈਮ ਤੇ।
ਅੱਛਾ।
ਔਰ ਫੈਮਿਲੀ 'ਚ ਇੰਨੀ ਪ੍ਰੋਬਲਮਸ ਰਹਿੰਦੀਆਂ ਸੀ। ਹੁਣ ਮੈਂ ਜ਼ਿਆਦਾ ਨਹੀਂ ਦੱਸ ਪਾਵਾਂ ਕਿ ਮੰਮੀ ਪਾਪਾ 'ਚ ਇੰਨੀ ਬਣਦੀ ਨਹੀਂ ਸੀ, ਉਹ ਅਲੱਗ ਰਹਿੰਦੇ ਸੀ।
ਹੂੰ
ਤੇ ਮੈਨੂੰ ਕੋਈ ਹੈਲਥ ਤੇ ਕੇਅਰ ਕਰਨ ਵਾਲਾ ਕੋਈ ਪਰਸਨ ਨਹੀਂ ਸੀ ਜਿਹੜੀ ਮੇਰੀ ਕੋਈ ਕੇਅਰ ਕਰ ਸਕੇ।
ਹੂੰ ਕੇਅਰ ਕਰ ਸਕਦੇ।
ਆਪਣੇ ਆਪ ਨੂੰ ਸੰਭਾਲਿਆ ਕਿਵੇਂ ਮੈਂ ਕਿਵੇਂ ਕਰਕੇ।
ਹੂੰ
ਫਿਰ ਇੱਕ ਤਾਂ ਤਰੱਕੀ ਵੇਖਣੀ, ਫਿਰ ਆਪਣੇ ਆਪ ਨੂੰ ਸੈੱਟ ਰੱਖਣਾ, ਟੈਲੈਂਟ 'ਚ ਲੈ ਜਾਣਾ।
ਹੂੰ ਹੂੰ
ਤੋ ਜਿੰਨਾ ਮੈਂ ਮੈਨੇਜ ਕਰ ਸਕਿਆ ਮੈਂ ਮੈਂ ਕੀਤਾ, ਮੈਂ ਤੋਂ ਜਿੰਨਾ ਹੋ ਪਾਇਆ।
ਹੂੰ ਹੂੰ
ਔਰ ਜਿੱਥੇ ਮੈਂ ਨਹੀਂ ਜਾ ਪਾਇਆ, ਜਾਂ ਕਿਸਮਤ ਕਹਿ ਲਓ ਜਾਂ ਮਿਹਨਤ ਕਹਿ ਲਓ, ਮੈਂ ਸ਼ਾਇਦ ਮਿਹਨਤ ਕਰ ਸ਼ਾਇਦ ਮੇਰੇ ਤੋਂ ਮਿਹਨਤ ਹੋਰ ਨਹੀਂ ਕੀਤੀ।
ਹੂੰ
ਬਾਕੀ ਮੈਨੂੰ ਇਹ ਲੱਗਦਾ ਸੀ ਕਿ ਜਦੋਂ ਮੈਂ ਨਹੀਂ ਜਾ ਰਿਹਾ ਸੀ ਨਾ, ਤਾਂ ਮੈਨੂੰ ਇਹ ਲੱਗਦਾ ਕੁਝ ਰੱਬ ਵੱਡਾ ਕਰੇਗਾ। ਉਹ ਅੱਜ ਗੱਲ ਸਾਬਿਤ ਹੋ ਰਹੀ ਹੈ।
ਹੂੰ ਠੀਕ ਹੈ।
ਰਿਐਲਿਟੀ ਸ਼ੋਅ 'ਚ ਨਹੀਂ ਆਇਆ, ਪਰ ਰੱਬ ਨੇ ਮੈਨੂੰ ਕੁਝ ਹੋਰ ਤਰਫ ਮੈਨੂੰ ਰੱਖਤਾ, ਅਲੱਗ ਕਰਤਾ ਮੈਨੂੰ।
ਹੂੰ ਹੂੰ ਅੱਛਾ, ਫਿਰ Sonu Kumar ਤੋਂ ਟਾਈਗਰ handsome ਬਣਨ ਦਾ ਜਿਹੜਾ ਸਫ਼ਰ ਹੈ, ਕਿੰਨਾ ਕੁ ਔਖਾ ਹੈ?
ਹਾਂ, ਬਹੁਤ ਚੀਜ਼ਾਂ ਆਈਆਂ, ਬਹੁਤ ਮੁਸ਼ਕਿਲ ਆਈਆਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਿਵੇਂ ਕਿ ਇਹ ਕਹਿ ਲਓ ਕਿ ਟੁੱਟ ਟੁੱਟ ਕੇ ਟੁੱਟ ਟੁੱਟ ਕੇ ਮੈਂ ਜੁੜਿਆ ਤੇ ਜੁੜ ਜੁੜ ਕੇ ਮੈਂ ਵੱਡਾ ਹੋਇਆ।
ਹੂੰ
ਵੱਡਾ ਹੋ ਕੇ ਫਿਰ ਵੀ ਮੈਂ ਆਪਣੇ ਆਪ ਨੂੰ ਸਹੀ ਸਾਬਿਤ ਨਹੀਂ ਕਰ ਪਾਇਆ, ਪਰ ਹਜੇ ਵੀ ਮੈਂ ਲੱਗਿਆ ਹੋਇਆ ਕਿ ਇੱਕ ਦਿਨ ਆਏਗਾ ਕਿ ਲੋਕ ਮੈਨੂੰ ਸਮਝਣਗੇ।
ਹੂੰ ਹੂੰ ਸਮਝੇ।
ਟੁੱਟ ਟੁੱਟ ਕੇ ਵੱਡਾ ਹੋਇਆ, ਫਿਰ ਮੈਂ ਵੀ ਕਦੇ ਤਾਂ ਮੈਨੂੰ ਕੋਈ ਸਮਝੇਗਾ ਵੀ ਆਹ ਬੰਦੇ ਨੇ ਐਕਚੁਅਲੀ 'ਚ ਸਹੀ ਬੰਦਾ ਹੈਗਾ।
ਹੂੰ
ਕਿਉਂਕਿ ਲੋਕਾਂ ਨੂੰ ਇਹ ਲੱਗਦਾ ਕਿ ਇਹ ਤਾਂ ਲਾਈਫ ਸਟਾਈਲ ਇੱਦਾਂ ਦਾ ਹੈ, ਇਹ ਰਹਿੰਦਾ ਰਹਿੰਦਾ। ਕਿਉਂਕਿ ਮੈਂ ਇੱਦਾਂ ਹੀ ਰਹਿੰਦਾ, ਕਿਉਂਕਿ ਇੱਦਾਂ ਮੈਂ ਨਹੀਂ ਰਵਾਂ ਤਾਂ ਮੈਂ ਟੁੱਟ ਜਾਵਾਂਗਾ।
ਟੁੱਟ ਜਾਂਦਾ।
ਬਥੇਰੇ ਲੋਕ ਨਸ਼ਾ ਕਿਉਂ ਕਰ ਰਹੇ ਨੇ? ਉਹ ਟੁੱਟੇ ਪਏ ਨੇ ਅੰਦਰੋਂ।
ਟੁੱਟੇ ਪਏ ਨੇ।
ਉਹ ਮੈਨੂੰ ਇੱਦਾਂ ਨਹੀਂ ਲੱਗਦਾ ਸ਼ੌਂਕ ਨਾਲ ਕਰਦੇ ਨੇ।
ਹੂੰ
ਜਿਨ੍ਹਾਂ 'ਚ ਗਮ ਹੈਗਾ ਨਾ, ਉਹ ਆਪਦਾ ਗਮ ਨੂੰ ਕਰਨ ਵਾਸਤੇ ਆਪਣੇ ਆਪ ਨੂੰ ਟੌਰਚਰ ਕਰਦੇ ਨੇ, ਨਸ਼ਾ ਕਰਦੇ ਨੇ।
ਹੂੰ ਨਸ਼ਾ ਕਰਦੇ।
ਤੇ ਮੈਂ ਨਸ਼ਾ ਕਰਨ ਦੇ ਚੱਕਰ 'ਚ ਬਸ ਕੱਪੜੇ ਹੀ ਪਾਉਂਦਾ। ਜੇ ਕਿਸੇ ਨੂੰ ਆਹ ਬੁਰਾ ਲੱਗਦਾ ਹੈ ਤੇ ਉਹ ਉਹਨਾਂ ਦੀ ਥਿੰਕਿੰਗ ਹੈ।
ਅੱਛਾ।
ਜੇ ਮੈਂ ਦਾ ਲਾਈਫ ਸਟਾਈਲ ਹੈ, ਇਹ ਗੁਨਾਹ ਹੈ, ਤਾਂ ਕੋਈ ਗੱਲ ਨਹੀਂ, ਮੈਂ ਇਹਨਾਂ 'ਚੋਂ ਕੋਈ ਰਿਪਲਾਈ ਨਹੀਂ ਕਰ ਸਕਦਾ ਕਿਸੇ ਨੂੰ।
ਹੂੰ ਇਹ ਫਾਜ਼ਿਲਕਾ ਦੇ ਅੰਦਰ ਤੁਸੀਂ ਕਿੰਨੇ ਕੁ ਸ਼ੋਅ ਕੀਤੇ ਤੇ ਕਿਹ ਜਿਹਾ ਮਤਲਬ ਲੋਕਾਂ ਦਾ ਸਾਥ ਰਿਹਾ ਤੁਹਾਨੂੰ ਫਾਜ਼ਿਲਕਾ ਦਾ?
ਵੈਸੇ ਤਾਂ ਮੈਂ ਸੱਚ ਹੀ ਬੋਲਾਂਗਾ, ਕਿਉਂਕਿ ਮੈਨੂੰ ਜੇ ਅੱਜ ਮੈਂ ਛੁਪਾਤਾ, ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਰਿਹਾ ਸਟਾਰਟਿੰਗ 'ਚ, ਬਹੁਤ ਵਧੀਆ ਰਿਹਾ।
ਹੂੰ ਬਹੁਤ ਵਧੀਆ।
ਜਿਵੇਂ ਪ੍ਰਤਾਪ ਬਾਗ 'ਚ ਮੈਂ ਡਾਂਸ ਕੀਤਾ, ਪਬਲਿਕ ਦਾ ਰਿਹਾ, ਉੱਥੇ ਜਿਹੜੇ ਇਵੈਂਟ ਵਾਲੇ ਉਹਨਾਂ ਦੇ।
ਹੂੰ
ਬਾਅਦ 'ਚ ਕੁਛ ਨਾ ਜਿਵੇਂ ਜਿਵੇਂ ਮੇਰੀ ਤਰੱਕੀ ਹੁੰਦੀ ਗਈ ਨਾ, ਜਦ ਮੈਂ ਵਾਪਸ ਆਇਆ ਤੇ ਕੁਛ ਲੋਕ ਨਾ ਮੈਨੂੰ ਐਟੀਟਿਊਡ ਦਿਖਾਉਣ ਲੱਗ ਗਏ ਸੀ, ਜਾਂ ਮੈਨੂੰ ਐ ਲੱਗਦਾ ਸੀ ਉਹ ਮੈਨੂੰ ਜਗ੍ਹਾ ਨਹੀਂ ਦੇ ਪਾ ਰਹੇ ਸੀ।
ਹੂੰ ਅੱਛਾ, ਜਗਣ ਦੇ ਦੇ ਸੀ ਸਟੇਜ ਤੇ।
ਲਾਸਟ ਟਾਈਮ, ਹਾਂ, ਸਟੇਜ ਤੇ ਮੇਰੇ ਲਾਸਟ ਟਾਈਮ ਬਹੁਤ ਝਗੜਾ ਵੀ ਹੋ ਗਿਆ ਸੀ ਕਿ ਇੱਕ ਬੰਦਾ ਨਾ ਆਪਣੇ ਆਪ ਨੂੰ ਰੱਬ ਮੰਨ ਬੈਠਾ ਸੀ।
ਹੂੰ
ਤੇ ਫਿਰ ਤੁਹਾਨੂੰ ਪਤਾ ਹੀ ਹੈ, ਮੈਂ ਹੱਕ ਸੱਚ ਦੀ ਬਹੁਤ ਲੜਾਈ ਲਿੱਤੀ ਹੈ, ਡਰਦਾ ਮੈਂ ਮੌਤ ਤੋਂ ਬਿਲਕੁਲ ਵੀ ਨਹੀਂ ਹਾਂ।
ਹੂੰ
ਮੈਂ ਪਹਿਲਾਂ ਤਾਂ ਉਹ ਸਾਰੇ ਚਲੇ ਗਏ, ਉਹਨਾਂ ਨੇ ਮੈਨੂੰ ਟਾਈਮ ਦਿੱਤਾ ਸੀ ਤਾਂ ਮੈਂ ਪਿੱਛੇ ਆ ਕੇ ਬਹਿ ਗਿਆ।
ਹੂੰ
ਮੈਂ ਕਿਹਾ ਭਾਈ ਆਪ ਮੇਰਾ ਕਰਵਾ ਦਿਓ ਕਿ ਨਾ ਪਬਲਿਕ ਚਲੀ ਜਾਏਗੀ, ਫਿਰ ਮੈਂ ਕਿਆ ਡਾਂਸ ਕਰੂੰਗਾ।
ਹੂੰ ਹੂੰ
ਤੇ ਉਹ ਬੰਦੇ ਨੇ ਆਪ ਆਪਦੇ ਸਾਰੇ ਬੰਦੇ ਜਿਹੜੇ ਟੀਚਰ ਟੂਚਰ ਲੱਗੇ ਹੋਏ ਨੇ ਚੰਗੇ, ਉਹਨਾਂ ਦੇ ਕਨੈਕਸ਼ਨ ਹੈਗੇ, ਉਹਨਾਂ ਸਾਰੇ ਪਰਫਾਰਮ ਕਰਾਤੀ।
ਹੂੰ
ਤੇ ਮੇਰਾ ਵਰਗਾ ਵਿਚਾਰਾ ਕਿਸੇ ਕੋਈ ਕਹਿਣ ਜੋਗਾ ਨਹੀਂ ਸੀ।
ਹੂੰ
ਉਹਨਾਂ ਨੇ ਉਦੋਂ ਟਾਈਮ ਦਿੱਤਾ ਜਿਹੜੇ ਸਾਰੇ ਚਲੇ ਗਏ।
ਚਲੇ ਗਏ।
ਮੇਰਾ ਨਾ ਪਹਿਲਾਂ ਮੈਂ ਰੋ ਲਿਆ, ਮੈਂ ਡਾਂਸ ਵੀ ਕਰ ਲਿਆ।
ਹੂੰ
ਜਦੋਂ ਮੈਂ ਕੁਝ ਬੋਲਿਆ ਨਾ ਤੇ ਉਹਨਾਂ ਨੇ ਮੇਰਾ ਮਾਈਕ ਖੋਲਿਆ,
ਅੱਛਾ,
ਕਿਉਂਕਿ ਸੱਚ ਸੁਣਿਆ ਨਹੀਂ ਗਿਆ ਉਹਨਾਂ ਕੋਲ ਤੋਂ।
ਸੱਚ ਬਰਦਾਸ਼ਤ ਨਹੀਂ ਹੋਇਆ।
ਹਾਂ, ਤਾਂ ਮੈਂ ਡਰਨ ਨਾਲ ਬਿਲਕੁਲ ਵੀ ਨਹੀਂ ਹੈਗਾ, ਕਿਉਂਕਿ ਜਿਹੜਾ ਬੰਦਾ ਪਹਿਲਾਂ ਹੀ ਇੰਨਾ ਕੁਝ, ਨਾ ਉਹਨੂੰ ਮੌਤ ਦਾ ਡਰ, ਨਾ ਕੋਈ ਜੇਲ੍ਹ ਦਾ ਡਰ, ਨਾ ਕੁਛ ਵੀ। ਮੇਰੇ ਕੋਲ ਮੈਨੂੰ ਭਾਵੇਂ ਕੋਈ ਪੁਲਿਸ ਫੜ ਲੈਂਦੀ ਉਸ ਟਾਈਮ ਤੇ, ਮੈਨੂੰ ਕੋਈ ਫਰਕ ਨਹੀਂ ਪੈਣਾ ਸੀ, ਕਿਉਂਕਿ ਮੈਂ ਬਸ ਸੱਚ ਬੋਲ ਕੇ ਰਹਿੰਦਾ, ਕਿਉਂਕਿ ਮੈਂ ਡਰਦਾ ਡੁਰਦਾ ਨਹੀਂ ਬਿਲਕੁਲ ਵੀ।
ਹੂੰ ਸੱਚ ਬੋਲ।
ਮੈਨੂੰ ਡਰ ਕਿਸੇ ਚੀਜ਼ ਦਾ ਨਹੀਂ ਹੈਗਾ, ਕਿਉਂਕਿ ਨਾ ਮੈਂ ਕਿਸੇ ਤੋਂ ਲੈ ਕੇ ਖਾਨਾ, ਨਾ ਮੈਨੂੰ ਕਿਸੇ ਕੋਈ ਪੋਲੀਟਿਕਸ ਦੀ ਕੋਈ ਸਪੋਰਟ ਹੈ, ਨਾ ਕਿਸੇ ਚੀਜ਼ ਦੀ ਸਪੋਰਟ ਹੈ।
ਹੂੰ
ਆਪ ਦੀ ਸੋਸ਼ਲ ਮੀਡੀਆ ਤੇ ਕੀਤਾ, ਉਸ ਤੋਂ ਪਹਿਲਾਂ ਮੈਂ ਡੈਡੀ ਕਰਦਾ ਰਿਹਾ। ਮੈਂ ਡੈਡੀ ਨੂੰ ਬਹੁਤ ਸਪੋਰਟ ਕੀਤੀ ਹੈ ਪੈਸੇ ਬੰਨੋ ਬਹੁਤ, ਕਮ ਸੇ ਕਮ ਪੰਦਰਾਂ ਲੱਖ ਰੁਪਏ ਮੇਰੇ ਤੇ ਇਨਵੈਸਟਮੈਂਟ ਕੀਤਾ ਹੈ ਡੈਡੀ ਨੇ, ਮੰਨ ਸਕਦੇ ਹੋ, ਪੰਦਰਾਂ ਲੱਖ ਰੁਪਇਆ।
ਹੂੰ ਹੂੰ ਅੱਛਾ, ਨਹੀਂ ਤੁਹਾਡੇ ਅਸੀਂ ਜਿਵੇਂ ਘਰ ਵਿਜ਼ਿਟ ਕੀਤੀ ਹੈ ਤਾਂ ਉਸ ਦੇ ਵੇਖ ਹਾਲਾਤ ਵੇਖ ਕੇ ਤਾਂ ਨਹੀਂ ਮੰਨਦੇ ਅਸੀਂ।
ਹਾਂ, ਇਹ ਕੀਤੀ ਹੈ। ਉਹ ਪਤਾ ਕਿਉਂ ਕੀਤੀ ਹੈ? ਕਿਉਂਕਿ ਕਹਿੰਦੇ ਨਾ ਜਿਹੜੇ ਆਪਣੇ ਪੇਰੈਂਟਸ ਹੁੰਦੇ ਸੀ, ਉਹਨਾਂ ਨੇ ਆਪਦੀ ਉਹ ਖੁਸ਼ੀਆਂ ਨਹੀਂ ਵੇਖੀਆਂ, ਤੇ ਉਹ ਚਾਹੁੰਦਾ ਵੀ ਮੇਰਾ ਇੱਕ ਹੀ ਬੇਟਾ ਹੈ, ਉਹ ਵੀ ਹੈਂਡੀਕੈਪ ਹੈ, ਚਾਹੇ ਮੈਂ ਖੁਸ਼ੀਆਂ ਨਹੀਂ ਵੇਖਿਆ, ਉਹ ਮੇਰਾ ਬੇਟਾ ਵੇਖੇ ਤੇ ਅੱਗੇ ਵਧੇ।
ਹੂੰ ਵੇਖ। ਹੂੰ
ਉਹਨਾਂ ਨੂੰ ਵਿਸ਼ਵਾਸ ਸੀ ਕਿ ਇਹ ਬਹੁਤ ਅੱਗੇ ਜਾਏਗਾ, ਭਈ ਬਹੁਤ ਸਮਝਦਾਰ ਹੈ, ਤਾਂ ਇੰਨਾ ਪੈਸਾ ਇਨਵੈਸਟਮੈਂਟ ਕੀਤਾ ਹੈ।
ਹੂੰ
ਕਦੇ ਪੰਜ ਹਜ਼ਾਰ ਚਾਹੀਦੇ ਨੇ, ਪਾਪਾ ਮੈਂ ਬੰਬੇ ਜਾ ਰਿਹਾ, ਕਿਉਂਕਿ ਮੇਨ ਗਿਆਨ ਸਾਰੇ ਦਿੰਦੇ ਨੇ, ਸਪੋਰਟ ਕੋਈ ਨਹੀਂ ਕਰਦਾ ਨਾ।
ਸਪੋਰਟ ਨਹੀਂ ਕਰਦਾ।
ਇਹ ਮਨੀ ਦੀ ਮੈਂ ਤੁਹਾਨੂੰ ਦੱਸ, ਇਹ ਫਾਈਨੈਂਸ ਰਿਐਲਿਟੀ, ਕਿਸੇ ਕੋਲ ਅੱਜ ਦਸ ਹਜ਼ਾਰ ਮੰਗ ਲਓ, ਉਹ ਦਸ ਬਹਾਨੇ ਲਾ ਦੇਗਾ।
ਹੂੰ ਦਸ ਬਣ ਲਾ ਦੇਗਾ।
ਉਹ ਸੋਰੀ ਯਾਰ ਟਾਈਗਰ ਯਾਰ, ਓਹੋ ਮੈਂ ਕੱਲ ਨਾ ਦੇ ਦੇ, ਸੋਰੀ ਯਾਰ ਮਿਲ ਨਹੀਂ ਸਕਦੇ ਯਾਰ ਸੋਰੀ।
ਹੂੰ
ਉਹ ਐਦਾਂ ਵੀ ਵਿਖਾਣਗੇ ਕਿ ਮੇਰੇ ਬਹੁਤ ਕਲੋਜ਼ ਨੇ, ਪਰ ਪੈਸੇ ਵੱਲੋਂ ਕੋਈ ਸਪੋਰਟ ਨਹੀਂ।
ਹੂੰ ਕੋਈ ਸਪੋਰਟ।
ਇਹ ਮੇਰੇ ਫਾਦਰ ਸਾਹਿਬ ਨੇ ਕੀਤੀ ਹੈ।
ਹੂੰ
ਸਾਡਾ ਘਰ ਤੁਸੀਂ ਵੇਖਿਆ ਨਾ, ਇਹ ਸ਼ਾਇਦ ਤਾਂ ਨਹੀਂ ਬਣ ਪਾਇਆ ਕਿ ਉਹਨਾਂ ਨੇ ਸਾਰੇ ਇਨਵੈਸਟਮੈਂਟ ਮੇਰੇ ਤੇ ਕੀਤਾ ਹੈ, ਪਰ ਇੱਕ ਦਿਨ ਜ਼ਰੂਰ ਆਏਗਾ, ਪੰਦਰਾਂ ਕੀ ਪੰਦਰਾਂ ਕਰੋੜ ਦੀ ਕੋਠੀ ਪਾਊਂਗਾ।
ਹੂੰ ਕੀ ਬਾਤ ਹੈ ਸਰ।
ਟਾਈਮ ਲੱਗੂਗਾ, ਟਾਈਮ ਲੱਗੂਗਾ, ਇਹ ਮੈਨੂੰ ਵੀ ਨਹੀਂ ਪਤਾ ਕਦੋਂ ਆਏਗਾ, ਕਦੋਂ ਬਾਬੇ ਦੀ ਮਿਹਰ ਹੋਣੀ। ਮੇਰਾ ਦਿਲ ਆਤਮਾ ਵਿਸ਼ਵਾਸ ਕਹਿ ਰਹੀ ਹੈ, ਮੇਰੇ ਅੰਦਰ ਦਾ ਵਿਸ਼ਵਾਸ ਕਹਿ ਰਿਹਾ, ਇੱਕ ਦਿਨ ਪੱਕਾ ਹੋਊਗਾ ਜ਼ਰੂਰ।
ਹੂੰ ਪੱਕਾ।
ਦੋ ਸਾਲ, ਚਾਰ ਸਾਲ, ਪੰਜ ਸਾਲ, ਪੰਦਰਾਂ ਤੋਂ ਵੀ ਕੀ ਵੀਹ ਦੀ ਕਰੋੜ ਦੀ ਕੋਠੀ ਪਾਊਂਗਾ।
ਕੀ ਬਾਤ। ਨਹੀਂ, ਅਕਸਰ ਵੀ ਅਸੀਂ ਇੰਟਰਵਿਊਜ਼ ਵਗੈਰਾ ਕੀਤੀਆਂ ਨੇ ਕਿ ਆਪਣੇ ਇਲਾਕੇ 'ਚ ਬੜੇ ਫਨਕਾਰ ਨੇ ਫਾਜ਼ਿਲਕਾ 'ਚ, ਉਹਨਾਂ ਨੂੰ ਆਪਣੇ ਇਲਾਕੇ ਦੇ ਲੋਕ ਸਪੋਰਟ ਕਿਉਂ ਨਹੀਂ ਕਰਦੇ, ਕੀ ਕਾਰਨ?
ਹਾਂਜੀ, ਇਹ ਦੋਸਤ ਨੇ, ਮੇਰੇ ਭੈਣ ਭਰਾ ਨੇ ਔਰ ਮੇਰੇ ਬਹੁਤ ਚਾਹਣ ਵਾਲੇ ਮੇਰੇ ਦਰਸ਼ਕ ਨੇ, ਉਹਨੂੰ ਮੈਂ ਇਹ ਗੱਲ ਕਹਿੰਦਾ ਕਿ ਜਿਹੜੇ ਆਪਣਾ ਏਰੀਆ ਹੈਗਾ ਨਾ, ਇਹ ਬੈਕਗ੍ਰਾਉਂਡ ਏਰੀਆ ਹੈਗਾ, ਇਹ ਬੈਕਵਰਡ ਏਰੀਆ, ਇਹ ਸਾਰੇ ਜਾਣਦੇ ਨੇ।
ਬੈਕਵਰਡ ਏਰੀਆ ਕਿਹਾ ਜਾਂਦਾ, ਮਤਲਬ ਆਪਣੇ ਸਾਰੇ ਕਹਿੰਦੇ
ਹਾਂਜੀ ਹਾਂਜੀ, ਸਾਰੇ ਕਹਿੰਦੇ, ਮੈਂ ਕੀ ਕਹਿੰਦਾ, ਸਾਰੇ ਕਹਿੰਦੇ ਨੇ, ਪਰ ਨਾ ਮੈਂ ਕਹਿੰਦਾ ਕਿ ਬੈਕਵਰਡ ਏਰੀਆ ਕੁਝ ਨਹੀਂ ਹੁੰਦਾ, ਥਿੰਕਿੰਗ ਨਹੀਂ ਹੋਣੀ ਚਾਹੀਦੀ।
ਨਾ ਥਿੰਕਿੰਗ।
ਇੱਧਰ ਥਿੰਕਿੰਗ ਕੀ ਹੈ ਕਿ ਅਗਰ ਕੋਈ ਗਰੀਬ ਬੱਚੇ ਦਾ ਕੋਈ ਅੱਗੇ ਵਧ ਰਿਹਾ ਨਾ, ਉਹਨੂੰ ਇੱਕ ਤਾਂ ਅੱਗੇ ਨਹੀਂ ਵਧਣ ਦਿੰਦੇ, ਸਪੋਰਟ ਨਹੀਂ ਕਰਦੇ।
ਹੂੰ ਸਪੋਰਟ ਨਹੀਂ ਕਰਦੇ, ਹੂੰ
ਫਿਰ ਉਹਨਾਂ ਦੀ ਕੋਈ ਜਾਤ ਬਰਾਦਰੀ ਜਾਂ ਕੋਈ ਹੋਰ ਜਿਹੜੇ ਬੰਦੇ ਹੈਗੇ ਨਾ, ਉਹ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ, ਉਹ ਜੈਲਸੀ ਕਰਦੇ ਨੇ।
ਅੱਗੇ ਨਹੀਂ ਜਾਂਦੇ, ਜੈਲਸੀ ਕਰਦੇ।
ਉਹ ਕਹਿੰਦੇ ਨੇ ਇਹ ਤਾਂ ਕੱਲ ਪਰਸੋਂ ਤਾਂ ਕੂੜਿਆਂ 'ਚ ਰੁਲਦਾ ਫਿਰਦਾ ਹੁੰਦਾ ਸੀ, ਅੱਜ ਕਿਵੇਂ ਬਣ ਗਿਆ?
ਹੂੰ
ਉਹਨਾਂ ਨੂੰ ਆਹ ਚੀਜ਼ ਬਰਦਾਸ਼ਤ ਨਹੀਂ ਹੁੰਦੀ। ਇੱਥੇ ਦਾ ਬੜਾ ਰੋਲਾ ਹੈ, ਤਰੱਕੀ ਬਰਦਾਸ਼ਤ ਨਹੀਂ ਹੁੰਦੀ।
ਤਰੱਕੀ ਨਹੀਂ ਬਰਦਾਸ਼ਤ ਕਰਦੇ,
ਫਿਰ ਹੁਣ ਤੁਸੀਂ ਅੱਜ ਤੱਕ ਕਿੰਨੇ ਚੈਨਲ ਲਾ ਲੈਣੇ, ਅੱਜ ਤੱਕ ਮੈਂ ਜਾਂ ਕੀ ਗੁਨਾਹ ਕਰਦਾ ਹੁੰਦਾ ਜਾਂ ਮੈਂ ਕਿਹੜਾ ਗੰਦਾ ਕੰਮ ਕਰਦਾ ਜਿਹੜੇ ਮੇਰੇ ਅੱਜ ਤੱਕ ਕੋਈ ਇੰਟਰਵਿਊ ਨਹੀਂ ਕੀਤੀ?
ਹੂੰ
ਮੈਂ ਇਹ ਪੁੱਛਣਾ ਚਾਹੁੰਦਾ, ਦੱਸੋ ਮੇਰੇ 'ਚ ਕੀ ਹੈਗਾ?
ਅੱਛਾ
ਕਿ ਇੱਕ ਮੈਂ ਆਪ ਦੀ ਇੱਕ ਲਾਈਫ ਸਟਾਈਲ 'ਚ ਰਹਿਣਾ, ਬਸ ਆਹੀ ਗੁਨਾਹ ਹੈ?
ਹੂੰ
ਜਾਂ ਫਿਰ ਇਹ ਹੈ ਕਿ ਮੈਂ ਕਿਸੇ ਤੋਂ ਚਮਚਾਗਿਰੀ ਨਹੀਂ ਕਰਦਾ?
ਹੂੰ
ਆਪ ਪੁਆਇੰਟ ਨੋਟ ਕਰਿਆ, ਬਸ ਮੇਰੇ ਤੋਂ ਆਹੀ ਜੈਲਸੀ ਹੈਗੀ ਕਿ ਇਹ ਬੰਦਾ ਚਮਚਾ ਨਹੀਂ ਕਰੀ ਜੀ।
ਜੀ ਜੀ ਹਜ਼ੂਰੀ ਨਹੀਂ ਕਰਦਾ।
ਹਾਂ ਜੀ ਜ਼ਰੂਰ ਕਰਨਾ, ਮੈਂ ਬਹੁਤ ਕਰਦਾ। ਪਤਾ ਕਿੰਨਾ ਦਾ ਕਰਨਾ? ਜਿਨ੍ਹਾਂ ਨੇ ਅੰਦਰ ਬਾਕੀ ਆਦਰ ਮਾਨ ਦੀ ਸ਼ਮਤਾ ਹੈ ਮੇਰੇ, ਜਿਹਨੂੰ ਲੱਗਦਾ ਨਾ ਆਤਮਾ ਝੁਕਦੀ ਹੈ, ਸਰ ਮੈਂ ਬਹੁਤ ਕਰਦਾ ਮੈਂ।
ਨਹੀਂ, ਇੱਕ ਜੀ ਹਜ਼ੂਰੀ ਹੁੰਦੀ ਹੈ ਕਿ ਚਮਚਾਗਿਰੀ ਦਾ ਸ਼ਬਦ ਜਿਹੜਾ ਕਿ ਇਸਤੇਮਾਲ ਨਹੀਂ ਕਰਦੇ ਆਪ, ਜੀ ਹਜ਼ੂਰੀ ਨਹੀਂ।
ਹਾਂ ਬਸ ਉਹ ਉਹ ਹਾਂ ਬਸ ਉਹ ਇਹ ਕਿ ਝੂਠ ਮਕਾਰੀ ਬਈ ਚਾਰ ਕੰਮ ਤੂੰ ਮੇਰੇ ਕਢਾ ਤੇ ਛੇ ਮੈਂ ਤੇਰੇ ਕਰਾਂਗਾ, ਉਹ ਮੈਥੋਂ ਨਹੀਂ ਹੋ ਪਾਇਆ।
ਹੂੰ
ਉਹਦੀ ਵਜ੍ਹਾ ਨਾਲ ਸਰ ਅੱਜ ਮੈਂ ਇਕੱਲਾ ਹੈਗਾ। ਆ ਚੀਜ਼ ਨੂੰ ਨੋਟ ਕਰਿਆ ਜੇ, ਮੇਰੇ ਨਾਲ ਕਿਉਂ ਨਹੀਂ ਹੈਗੇ?
ਹੂੰ
ਕਿਉਂਕਿ ਹਰ ਕੋਈ ਨਾ ਬੰਦਾ ਕੰਮ ਕਢਾਉਂਦਾ ਹੈ, ਤੇ ਮੈਂ ਕੰਮ ਕਿਹਦੇ ਤੋਂ ਕਢਾਉਂਦਾ?
ਹੂੰ ਪਰਮਾਤਮਾ।
ਪਰਮਾਤਮਾ ਤੋਂ। ਬਸ ਜੇ ਮੈਨੇ ਔਖੇ ਟਾਈਮ ਵੇਖੇ ਨੇ ਤੇ ਮੈਂ ਕਿਉਂ ਫਿਰ ਕਿਸੇ ਦੇ ਅੱਗੇ ਸਿਰ ਉਹ ਕਰਾਂ, ਮੈਂ ਕਿਉਂ ਗੁਲਾਮੀ ਕਰਾਂ, ਕਿਉਂ ਚਮਚਾਗਿਰੀ ਕਰਾਂ?
ਹੂੰ ਹੂੰ
ਵੈਸੇ ਮੇਰੇ ਤੋਂ ਦਿਲੋਂ ਭਾਵੇਂ ਤੁਸੀਂ ਕੁਛ ਮਰਜ਼ੀ ਕਰਾ ਲਓ, ਮੈਂ ਉਹਦੇ ਪੈਰ ਵੀ ਕੀ ਪੈਰ ਵੀ ਦਬਾ ਦਾਂਗਾ, ਸਭ ਕੁਝ ਕਰਾਂਗਾ, ਪਰ ਜਿਹੜੇ ਬੰਦੇ 'ਚ ਹੰਕਾਰ ਐਟੀਟਿਊਡ ਹੈ ਨਾ, ਆਪਾਂ ਉਹਦੇ ਅੱਗੇ ਕਦੇ ਨਹੀਂ ਸਿਰ ਝੁਕਾਉਣਾ।
ਹੂੰ ਨਹੀਂ, ਜਿਵੇਂ ਤੁਸੀਂ ਕਹਿ ਰਹੇ ਕੋਈ ਇੰਟਰਵਿਊ ਵਗੈਰਾ ਕੋਈ ਨਹੀਂ ਆਇਆ ਫਾਜ਼ਿਲਕਾ,
ਉਹ ਬਸ ਮੈਂ ਹੁਣ ਕੀ ਕਹਿ ਸਕਦਾ, ਨਹੀਂ ਕੀਤੀ।
ਕਿਉਂਕਿ ਟੈਲੈਂਟ ਤਾਂ ਹੈਗਾ ਸੀ, ਮਤਲਬ ਕਿ ਜਿਹੜੇ ਜੇਕਰ ਜਿੰਨੇ ਵੀ ਪੱਤਰਕਾਰ ਹੁੰਦੇ, ਜੇਕਰ ਆਪਣੇ ਇਲਾਕੇ ਦਾ ਕੋਈ ਟੈਲੈਂਟ ਹੋਵੇ ਉਹਨੂੰ ਤਾਂ ਨਿਖਾਰਨਾ ਚਾਹੀਦਾ ਸੀ, ਸਪੋਰਟ ਕਰਨੀ ਚਾਹੀਦੀ ਸੀ।
ਬਟ ਬੰਬੇ ਦਿੱਲੀ ਵਾਲੇ ਬਾਉਂਸਰ ਦਿੰਦੇ ਨੇ ਕਿ ਮੈਂ ਕੋਈ ਇੰਨਾ ਵੱਡਾ ਸਟਾਰ ਆ।
ਹੂੰ ਹੂੰ
ਮੈਂ ਆਪਣੇ ਆਪ ਨੂੰ ਕੋਈ ਸਟਾਰ ਨਹੀਂ ਮੰਨਦਾ, ਮੈਂ ਆਪਣੇ ਆਪ ਨੂੰ ਅਜੇ ਜ਼ੀਰੋ ਮੰਨਦਾ।
ਹੂੰ
ਮੈਂ ਮੈਨੂੰ ਲੱਗਦਾ ਮੈਂ ਅਜੇ ਫਿਟਨੈਸ ਬਣਾਵਾਂ, ਜਿਮ ਸ਼ਿਮ ਕਰਾਂ, ਹੋਰ ਥੋੜਾ ਐਕਸਰਸਾਈਜ਼ ਕਰਾਂ, ਥੋੜੀ ਮੇਰੀ ਜਿਹੜੀ ਸ਼ਬਦਾਵਲੀ ਹੈ, ਬੋਲੀ ਹੈ, ਉਹਨੂੰ ਹੋਰ ਸੁਧਾਰਾਂ।
ਠੀਕ ਹੈ, ਜਿਮ ਹੋਰ ਸੁਧਾਰ
ਵੀ ਮੈਂ ਆਪਦੇ ਆਪ 'ਚ ਬਹੁਤ ਕਮੀਆਂ, ਆਪਦੇ ਵਿੱਚ ਕਮੀਆਂ ਵੇਖਦਾ ਮੈਂ, ਤੇ ਪਰ ਨਾ ਜਿਹੜੇ ਜੈਲਸੀ ਕਰਦੇ ਨੇ ਉਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਇਹਦੇ 'ਚ ਕੀ ਗੁਨਾਹ ਹੈ।
ਕਮੀ ਦੇਖ ਰਹੇ ਹੋ।
ਜਿਹੜੇ ਨਸ਼ਾ ਕਰਦੇ ਨੇ ਇਹਨਾਂ ਉਹਨਾਂ ਨੂੰ ਤਾਂ ਫਿਰ ਫੁੱਲ ਚੜਾਈ ਹੈ।
ਹੂੰ ਹੂੰ ਫੁੱਲ ਚੜਾਈ ਹੈ
ਇਹ ਜਿਹੜਾ ਬੜਾ ਬੜੀ ਮਿਹਨਤ ਕਰਕੇ ਆਪਦੀ ਕਿਵੇਂ ਨਾ ਕਿਵੇਂ ਆਪਦੇ ਇਨਕਮ ਸੋਰਸ ਨੂੰ ਕਰਕੇ ਆਪਦੀ ਜਿਵੇਂ ਮਰਜ਼ੀ ਮੈਂ ਕੱਪੜੇ ਲਾਈਫ ਸਟਾਈਲ ਮੰਗ ਕੇ ਤੇ ਨਹੀਂ ਖਾਂਦਾ ਕਿਸੇ ਤੋਂ, ਕੋਈ ਨਸ਼ਾ ਵੇਚ ਕੇ ਤੇ ਕੱਪੜੇ ਨਹੀਂ ਖਰੀਦਦਾ।
ਨਾ। ਹੂੰ
ਬਸ ਉਹਨਾਂ ਨਾਲ ਇਹ ਹੈ ਕਿ ਇਹ ਐਵੇਂ ਰਹਿੰਦਾ ਕਿਉਂ ਹੈ। ਉਹ ਚਾਹੁੰਦੇ ਨੇ ਕਿ ਨਾ ਇਹ ਨੋਰਮਲ ਜਿਹਾ ਬਣ ਕੇ ਰਹੇ ਤੇ ਗੁੱਗੂ ਜਿਹਾ ਬਣ ਕੇ ਰਹੇ, ਉਹ ਮੈਥੋਂ ਨਹੀਂ ਹੋ ਸਕਦਾ।
ਹੂੰ ਹੂੰ
ਸ਼ੇਰ ਫਿਰ ਹਮੇਸ਼ਾ ਸ਼ੇਰਾਂ ਤਰ੍ਹਾਂ ਚੱਲਦਾ ਹੈ।
Tiger handsome ਤਾਂ ਤਾਂ ਹੀ ਰੱਖਿਆ, ਬੇਫਿਕਰ ਹੈ।
ਹਾਂਜੀ ਹਾਂਜੀ, ਕਿਉਂਕਿ ਮੇਰਾ ਇਹ ਹੈਗਾ, ਦੇਖੋ ਜੀ, ਜੀਓ ਔਰ ਜੀਨੇ ਦੋ, ਇਹਦੇ ਕੋਈ ਮੈਨੂੰ ਨਹੀਂ ਲੱਗਦਾ ਗੁਨਾਹ ਹੈਗਾ, ਇਹਦਾ ਕੋਈ ਸਰਕਾਰ ਵੀ ਰੋਕ ਨਹੀਂ ਰੱਖ ਸਕਦੀ।
ਹੂੰ ਬਿਲਕੁਲ। ਹੂੰ ਗਲਤ ਕੰਮ ਕਰ।
ਗੁਨਾਹ ਹੁੰਦਾ ਜਿਹੜਾ ਕੋਈ ਗਲਤ ਕੰਮ ਕਰਕੇ ਖਾ ਰਿਹਾ, ਤੇ ਆਪਾਂ ਸਿਰ ਉੱਚਾ ਚੱਕ ਕੇ ਚੱਲਦੇ ਆ, ਕਿਉਂਕਿ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ, ਸੱਚ ਦੇ ਰਾਹ ਚੱਲਿਆ, ਤਾਂ ਹੀ ਅੱਜ ਮੈਂ ਇਕੱਲਾ ਹੈਗਾ।
ਹੂੰ ਹੂੰ ਕਿਉਂਕਿ ਆਪ ਸੱਚ ਦੇ ਰਾਹ ਚੱਲਦੇ ਹੈ, ਗਲਤ ਕੰਮ ਨਹੀਂ ਕਰਦੇ।
ਫਿਰ ਟੈਲੈਂਟ ਦੇ ਦਮ ਤੇ ਵੀ ਕਿਹੜੇ ਕਿਹੜੇ ਐਕਟਰਾਂ ਨਾਲ ਜਾਂ ਕੋਈ ਹੀਰੋਜ਼ ਦੇ ਨਾਲ ਮੁਲਾਕਾਤ ਹੋਈ ਕਦੀ?
ਹਾਂ, ਮੈਂ ਮਿਲਿਆ। ਮੈਂ ਬਸ ਮੈਨੂੰ ਤਾਂ ਇਹ- ਤੁਸੀਂ ਆ ਰਿਐਲਿਟੀ ਸੁਣ ਕੇ ਬੜਾ ਹੈਰਾਨ ਹੋ ਗਏ ਕਿ ਵੀ ਫੈਨ ਮੈਂ ਹਨੀ ਸਿੰਘ ਦਾ।
ਹਾਂ।
ਮੈਨੂੰ ਬਾਦਸ਼ਾਹ ਭਾਜੀ ਮਿਲੇ ਨੇ, ਪਰ ਮੈਂ ਹਨੀ ਸਿੰਘ ਨੂੰ ਕਦੇ ਨਹੀਂ ਮਿਲ ਪਾਇਆ।
ਅੱਛਾ।
ਪਤਾ ਨਹੀਂ ਕੋਈ ਮੈਥੋਂ ਟਾਈਮ ਨਹੀਂ, ਉਹ ਕੋਈ ਮਤਲਬ ਇਹ ਜਿਹਾ ਕੋਈ ਮੂਵਮੈਂਟ ਹੀ ਨਹੀਂ ਆਈ ਮੈਂ ਉਹਨੂੰ ਮਿਲ ਪਾਵਾਂ, ਉਹਨਾਂ ਤੱਕ ਪਹੁੰਚ ਹੀ ਨਹੀਂ ਪਾਇਆ ਮੈਂ।
ਪਹੁੰਚ ਨਹੀਂ ਪਾਏ।
ਕਿਉਂਕਿ ਭਾਜੀ ਸੱਤ ਸਾਲ ਤੱਕ ਡਿਪਰੈਸ਼ਨ 'ਚ ਰਹੇ ਨੇ, ਤੁਹਾਨੂੰ ਪਤਾ ਹੀ, ਗਾਇਬ ਹੋ ਗਏ ਸੀ।
ਹੂੰ। ਹੂੰ।
ਤੇ ਉਸ ਤੋਂ ਪਹਿਲਾਂ ਮੈਂ ਬਹੁਤ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਮੈਂ ਮਿਲ ਹੀ ਨਹੀਂ ਪਾਇਆ ਭਾਜੀ ਨੂੰ।
ਹੂੰ।
ਬਾਕੀ ਮੈਂ ਉਦਿਤ ਸਰ ਨੂੰ ਮਿਲਿਆ, ਮੁਕੇਸ਼ ਖੰਨਾ ਸਰ ਨੂੰ ਮਿਲਿਆ, ਹੋਰ ਬਥੇਰੇ ਐਕਟਰ ਹੈਗੇ ਨੇ, ਉਹਨਾਂ ਨੂੰ ਮਿਲਿਆ ਮੈਂ, ਕੁਝ ਸਿੰਗਰ ਹੈਗੇ ਨੇ ਤੇ ਹਾਂ, ਮੈਂ ਸ- ਅ, ਸੁਖਵਿੰਦਰ ਭਾਜੀ ਨੂੰ ਮਿਲਿਆ ਮੈਂ ਇਹਦੇ ਲਾਈਵ, ਬਹੁਤ ਵਧੀਆ ਲੱਗਿਆ, ਬਹੁਤ ਨੇਚਰ ਬਹੁਤ ਵਧੀਆ ਹੈਗਾ।
ਹੂੰ। ਹੂੰ। ਕਿਹੜੇ ਕਿਹੜੇ ਸਿੰਗਰ? ਠੀਕ ਹੈ। ਹੂੰ।
ਔਰ ਜਿਹੜੇ ਸਭ ਜਾਣਦੇ ਨੇ ਦਿਲਜੀਤ ਦੋਸਾਂਝ ਭਾਜੀ, ਉਹਨਾਂ ਨਾਲ ਤਾਂ ਮੈਂ ਬਹੁਤ ਵਾਰੀ ਮਿਲਿਆ, ਉਹ ਤਾਂ ਮੇਰੇ ਯਾਰਾਂ ਦੇ ਯਾਰ ਨੇ।
ਅੱਛਾ। ਅੱਛਾ। ਅੱਛਾ।
ਤੇ ਅੱਜ ਵੀ ਮੈਨੂੰ ਵੇਖ ਲੈਣਾ ਤਾਂ ਮੈਂ ਪੱਕਾ ਗਰੰਟੀ ਦਿੰਦਾ, ਉਹ ਸ਼ਾਇਦ ਮੈਨੂੰ ਨਹੀਂ ਭੁੱਲ ਸਕਦੇ।
ਹੂੰ।
ਇੱਕ ਵਾਰੀ ਮੈਂ ਦੂਰੋਂ ਭਾਜੀ ਸਤਿ ਸ੍ਰੀ ਅਕਾਲ ਬਸ, ਮੈਂ ਕਹਿੰਦਾ ਉਹ ਮੈਨੂੰ ਨਹੀਂ ਭੁੱਲਦੇ।
ਅੱਛਾ। ਹੂੰ। ਅੱਛਾ।
ਹਾਂਜੀ, ਬਟ ਇਹ ਕਿ ਉਹਨਾਂ ਨੂੰ ਵੀ ਹੋ ਗਏ ਮੈਨੂੰ ਕੋਈ ਲਾਸਟ ਟਾਈਮ ਮੈਂ ਦੋ ਹਜ਼ਾਰ ਅਠਾਰਾਂ ਦੇ ਅੰਦਰ ਮਿਲਿਆ ਸੀ, ਪਟਿਆਲਾ ਸ਼ੂਟ ਚੱਲ ਰਿਹਾ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਨਹੀਂ ਮਿਲ ਪਾਇਆ।
ਅੱਛਾ। ਕਿਵੇਂ ਸੁਭਾਅ ਸਭ ਸੁਭਾਅ ਕਿਵੇਂ ਬਣਿਆ ਉਹ?
ਸੁਭਾਅ ਬਹੁਤ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਹੈ। ਉਹਨਾਂ ਨੂੰ ਇਸ ਚੀਜ਼ ਦਾ ਕੋਈ ਮਾਣ ਹੀ ਨਹੀਂ ਹੈਗਾ ਕਿ ਮੈਂ ਬਹੁਤ ਬੜਾ ਬਿਗ ਸਟਾਰ ਆ।
ਅੱਛਾ।
ਸੀਰੀਅਸਲੀ।
ਬਹੁਤ ਵਧੀਆ ਸੁਭਾਅ ਹੈ।
ਬਹੁਤ ਜ਼ਿਆਦਾ ਵਧੀਆ। ਮੈਂ ਕਹਿੰਦਾ ਜੀ, ਮੈਂ ਜਦੋਂ ਬੰਬੇ ਮਿਲਿਆ ਸੀ ਤੇ ਉਹਨਾਂ ਨੇ ਕਹਿੰਦਾ ਜੀ ਆਹ ਮੁੰਡਾ ਹੈ ਜੀ, ਖਾਓ ਪਿਆਓ ਇਹਨੂੰ, ਪੂਰੀ ਸੇਵਾ ਕਰੋ ਇਹਦੀ, ਜਿਵੇਂ ਕੋਈ ਮੈਂ ਉਹਨਾਂ ਦਾ ਕੋਈ ਲੰਗੋਟੀਆ ਯਾਰ ਜਾਂ ਕੋਈ ਭਰਾ ਹੋਵਾਂ।
ਮੁਲਾਕਾਤ ਕਿਵੇਂ ਹੋਈ?
ਇਹ ਆਪਣੇ ਨਾ ਇੱਕ ਮੈਂ ਬੰਬੇ ਰਹਿੰਦਾ ਹੁੰਦਾ ਸੀ, ਇੱਕ ਸ਼ੋਅ ਚੱਲ ਰਿਹਾ ਸੀ ਉਹਨਾਂ ਦਾ, ਕੋਈ ਇੰਟਰਵਿਊ ਹੈਗਾ ਸੀ ਐਨ ਟੀ ਵੀ ਵਾਲਿਆਂ ਦਾ।
ਹੂੰ। ਹੂੰ। ਐਨਡੀਟੀਵੀ ਦਾ?
ਹਾਂ, ਐਨ ਟੀ ਵੀ ਦਾ।
ਹੂੰ।
ਤੇ ਇਹਨਾਂ ਭਾਜੀ ਫਿਲਮ ਸੀ welcome to New York, ਉਹਨਾਂ promotion ਹੈਗੀ ਸੀ।
ਠੀਕ ਹੈ, welcome ਪ੍ਰਮੋਸ਼ਨ ਸੀ।
ਉੱਥੇ ਕੁਝ ਮੈਨੂੰ ਵੀ ਬੁਲਾਇਆ ਕਿ ਵੀ ਚਲ ਆਪਾਂ ਵੀ ਜਾਈਏ, ਭਾਜੀ ਨੂੰ ਵੇਖਾਂਗੇ, ਮਿਲਾਂਗੇ।
ਹੂੰ।
ਉਸ ਦੌਰਾਨ ਭਾਜੀ ਨਾਲ ਇੱਕ ਇਹ ਜੀ ਮੂਮੈਂਟ ਬਣਿਆ ਕਿ ਮੇਰਾ ਪੂਰਾ ਨਾ ਇੱਕ ਜਿਹੜੀ ਦਿਲਾਂ 'ਚ ਗੱਲ ਹੈਗੀ ਸੀ ਨਾ, ਉਹ ਭਾਜੀ ਨੂੰ ਮੈਂ ਘਰ ਬੈਠਾ ਭਾਜੀ ਨੂੰ ਮੈਂ ਕਹਿ ਤੀਆਂ ਦਿਲ ਵਾਲੀ ਗੱਲਾਂ, ਤੇ ਉਹਦੇ ਨਾਲ ਭਾਜੀ ਨਾਲ ਮੇਰਾ ਬਹੁਤ ਅਟਰੈਕਸ਼ਨ ਆ ਗਿਆ।
ਹੂੰ। ਅੱਛਾ।
ਉਸ ਤੋਂ ਬਾਅਦ ਇੱਕ ਮੁਲਾਕਾਤ ਬਣ ਗਈ ਭਾਜੀ ਨਾਲ, ਤੇ ਭਾਜੀ ਉੱਥੋਂ ਖੜੇ ਹੋਏ ਆਏ ਔਰ ਮੈਨੂੰ ਚੁੰਮ ਲਿਆ ਉਹਨਾਂ ਨੇ ਇੱਕਦਮ।
ਅੱਛਾ। ਅੱਛਾ। ਪ੍ਰਾਊਡ ਫੀਲ ਹੋਇਆ ਫਿਰ?
ਪ੍ਰਾਊਡ ਫੀਲ ਬਹੁਤ ਜ਼ਿਆਦਾ, ਜਿਵੇਂ ਇੱਕ ਛੋਟੇ ਬੱਚੇ ਨੂੰ ਬੜਾ ਚੁੰਮਦਾ ਹੁੰਦਾ ਨਾ, ਐਂ ਚੁੰਮ ਲਿਆ ਮੈਨੂੰ ਵੀ ਉਹਨੂੰ ਬੜਾ ਮੈਂ ਪਿਆਰਾ ਲੱਗਿਆ ਉਹਨਾਂ ਨੂੰ।
ਅੱਛਾ।
ਤੇ ਮੈਂ ਡਾਂਸ ਜਦੋਂ ਕੀਤਾ ਉਹਨਾਂ ਦੇ, ਉਹ ਉਹਨਾਂ ਨੂੰ ਬਹੁਤ ਵਧੀਆ ਲੱਗਿਆ, ਉਹਨਾਂ ਦਿਲ 'ਚ ਛਾ ਗਿਆ ਸਟੈਪ ਮੇਰੇ।
ਠੀਕ।
ਹਾਂਜੀ।
ਤੇ ਆਪਣੇ ਏਰੀਏ ਦੇ ਕਿੰਨੇ ਕੁ ਫਨਕਾਰਾਂ ਨੂੰ ਤੁਸੀਂ ਜਾਣਦੇ ਹੋ ਜਾਂ ਫਿਰ ਜਿਹੜੇ ਸਾਥੀ ਨੇ?
ਮੈਂ ਤਾਂ ਨਾਮ ਉਹਦਾ ਲੈਣਾ ਚਾਹੀਦਾ ਜਿਹੜਾ ਹੱਦ ਤੱਕ ਚੱਲਿਆ ਹੋਵੇ, ਜਿਹੜੇ ਦੋ ਕਦਮ ਚੱਲ ਕੇ, ਮੈਨੂੰ ਪਤਾ ਨਹੀਂ ਇਹ ਗਲਤ ਹੈ ਕਿ ਸਹੀ ਹੈ, ਉਹਦਾ ਨਾਮ ਤਾਂ ਮੈਨੂੰ ਨਹੀਂ ਲੈਣਾ ਚਾਹੀਦਾ ਨਾ, ਜਿਹੜੇ ਦੋ ਕਦਮ ਫਿਰ ਵੀ ਜਿਹੜੇ ਮੇਰੇ ਬੁਰੇ ਟਾਈਮ ਤੇ ਕੀਤੇ, ਇੱਕ ਨਹੀਂ ਜਿਨ੍ਹਾਂ ਨੇ ਵੀ ਕੀਤੇ ਆ, ਉਹਨਾਂ ਨੂੰ ਦਿਲੋਂ ਮੇਰਾ ਸਲੂਟ ਹੈ ਤੇ ਦਿਲੋਂ thank you.
ਹੂੰ। ਹੂੰ।
ਕਿ ਇੱਕ ਬੰਦੇ ਨਾਮ ਲੈਣਾ ਤਾਂ ਠੀਕ ਨਹੀਂ ਰਹੂਗਾ।
ਠੀਕ ਨਹੀਂ ਹੋਊਗਾ।
ਜਿਨ੍ਹਾਂ ਨੇ ਮੈਨੂੰ ਬੁਰੇ ਟਾਈਮ ਤੇ ਛੋਟੀ ਜਿਹੀ ਵੀ ਹੈਲਪ ਕੀਤੀ ਹੈ ਨਾ, ਤੇ ਮੈਂ ਉਹਨਾਂ ਦੇ ਅੱਜ ਵੀ ਸ਼ੁਕਰਗੁਜ਼ਾਰ ਹਾਂ।
ਹੂੰ।
ਉਹਨਾਂ ਮੈਂ ਮਿਲਦਾ ਉਹਨਾਂ ਨੂੰ, ਮੈਂ ਮੈਂ ਭੁੱਲਿਆ ਨਹੀਂ, ਹਜੇ ਮਿਲਦਾ, ਚਾਹੇ ਉਹ ਸਲੂਨ ਵਾਲਾ ਹੈ ਚਾਹੇ ਕੋਈ ਵੀ ਹੈ।
ਅੱਛਾ। ਹੂੰ।
ਤਾਂ ਉਹਨੂੰ ਖੁਸ਼ੀ ਹੁੰਦੀ ਇਹ ਬੰਦਾ ਆਪਦਾ ਪੁਰਾਣਾ ਟਾਈਮ ਨਹੀਂ ਭੁੱਲਿਆ। ਮੈਂ ਆਪਦਾ ਪੁਰਾਣਾ ਟਾਈਮ ਨਹੀਂ ਭੁੱਲ ਸਕਦਾ, ਕਦੇ ਨਹੀਂ ਭੁੱਲਿਆ, ਹਜੇ ਵੀ ਨਹੀਂ ਭੁੱਲਦਾ ਮੈਂ।
ਪੁਰਾਣਾ ਟਾਈਮ। ਹੂੰ
ਮੈਨੂੰ ਇੰਨੀ ਮੇਰੀ ਮੈਮਰੀ ਤੇਜ਼ ਹੈ ਕਿ ਮੈਨੂੰ ਬੰਦਾ ਅੱਜ ਵੀ ਮਿਲਦਾ ਤਾਂ ਉਹਨੂੰ ਮੈਂ ਪੈਰਾਂ ਦਾ ਹੱਥ ਲਾ ਕੇ ਤੇ ਸੀਨੇ ਲਾ ਕੇ, ਬਾਈ ਤੂੰ ਮੇਰੀ ਉਹ ਟਾਈਮ ਤੇ ਹੈਲਪ ਕੀਤੀ ਸੀ। ਪਰ ਮੈਂ ਕਹਿੰਦਾ ਜਿਹੜੀ ਹੈਲਪ ਹੁੰਦੀ ਹੈ ਨਾ, ਉਹ ਕਦੇ ਗਾਈ ਨਹੀਂ ਜਾਂਦੀ।
ਰਾਈਟ।
ਉਹ ਜਿਹੜਾ ਹੈਲਪ ਕਰਕੇ ਗਾ ਦੇ ਤਾਂ ਉਹ ਹੈਲਪ ਨਹੀਂ ਹੁੰਦੀ।
ਹੂੰ ਹੈਲਪ ਨਹੀਂ। ਤੇ ਤੁਸੀਂ ਜੋ ਪਹਿਲੀ ਵਾਰੀ ਸਟੇਜ ਕਿੱਥੇ ਸਾਂਝੀ ਕੀਤੀ, ਪਹਿਲੀ ਵਾਰ ਡਾਂਸ ਕਿੱਥੇ ਕੀਤਾ?
ਪਹਿਲੀ ਵਾਰੀ ਮੈਂ ਅਬੋਹਰ ਕੀਤਾ ਸੀ।
ਠੀਕ ਹੈ।
ਪਹਿਲੀ ਵਾਰੀ ਮੈਂ ਅਬੋਹਰ ਡਾਂਸ ਕੀਤਾ ਸੀ।
ਹੂੰ
ਅੱਲਾ ਸਰ ਹੈਗੇ ਨੇ, ਉਹਨਾਂ ਦਾ ਸ਼ੋਅ ਹੈਗਾ ਸੀ ਅਬੋਹਰ।
ਹੂੰ ਅੱਛਾ।
ਹਾਂਜੀ,
ਤੇ ਕਿਹੋ ਜਿਹਾ ਰਿਸਪੌਂਸ ਮਿਲਿਆ ਪਬਲਿਕ ਦਾ?
ਉਹਦੇ ਬਹੁਤ ਮਿਲਿਆ ਸੀ, ਬਹੁਤ ਬਹੁਤ ਅੱਛਾ, ਬਹੁਤ ਅੱਛਾ ਰਿਸਪੌਂਸ ਮਿਲਿਆ।
ਹੂੰ
ਮੇਰੇ ਤੇ ਨਾ ਹਮੇਸ਼ਾ ਇੱਕ ਦਿੱਕਤ ਜ਼ਰੂਰ ਆਉਂਦੀ, ਮੈਂ ਜਦੋਂ ਕੋਈ ਵੱਡਾ ਪ੍ਰੋਗਰਾਮ ਕਰਦਾ ਮੈਂ ਬਿਮਾਰ ਜ਼ਰੂਰ ਹੁੰਦਾ।
ਅੱਛਾ।
ਇਹ ਮੈਨੂੰ ਨਹੀਂ ਸਮਝ ਆ ਰਹੀ ਕਿ ਰੱਬ ਮੇਰਾ ਟੈਸਟ ਲੈ ਰਿਹਾ ਹੈ ਕਿ ਮੈਨੂੰ ਹੋਰ ਜ਼ਿਆਦਾ ਮਜ਼ਬੂਤ ਬਣਾ ਰਿਹਾ।
ਅੱਛਾ।
ਉਸ ਟਾਈਮ ਮੈਂ ਬਹੁਤ ਬਿਮਾਰ ਸੀ, ਪਰ ਮੈਂ ਇੱਕ ਵਾਰੀ ਇਹ ਕਹਿ ਰਿਹਾ ਸੀ ਵੀ ਮੇਰੇ ਇੱਕ ਵਾਰੀ ਮੇਰੀ ਵਾਰੀ ਆ ਜਾਏ, ਉਸ ਤੋਂ ਬਾਅਦ ਮੈਂ ਭਾਵੇਂ ਚਾਰ ਦਿਨ ਮੰਜੇ 'ਤੇ ਪਿਆ ਰਵਾਂ।
ਅੱਛਾ। ਠੀਕ। ਹੂੰ
ਪਰ ਮੈਂ ਡਾਂਸ ਕੀਤਾ, ਪੂਰਾ ਦਮ ਲਾਤਾ ਜਿੰਨਾ ਵੀ ਹੋਇਆ, ਪਬਲਿਕ ਖੁਸ਼ ਹੋ ਗਈ ਸੀ ਉਸ ਟਾਈਮ ਤੇ।
ਠੀਕ। ਠੀਕ ਹੈ।
ਤੇ ਮੈਨੂੰ ਉਹਨੇ ਹਜੇ ਵੀ ਐਵੇਂ ਲੱਗਦਾ ਮੈਂ ਪਰਫੈਕਟ ਡਾਂਸਰ ਨਹੀਂ ਆ। ਮੈਂ ਲੋਕਾਂ ਨੂੰ ਵੀ ਇਹੀ ਕਹਿਣਾ, ਮੇਰੇ ਜਿਹੜੇ ਵੀ ਵੀਰ ਭਰਾ, ਜਿਹੜੇ ਵੀ ਦੋਸਤ ਹੈਗੇ ਨੇ, ਕਿ ਮੈਂ ਆਪਣੇ ਆਪ 'ਚ ਕੋਈ ਬੈਸਟ ਡਾਂਸਰ ਨਹੀਂ ਦੇਖਦਾ, ਮੈਂ ਸਿਰਫ ਖੁਸ਼ੀ ਲਈ ਕਰਦਾ, ਜਿਹਦੇ ਨਾਲ ਮੇਰਾ ਮਨ ਖੁਸ਼ ਹੁੰਦਾ।
ਹੂੰ ਹੂੰ
ਤੁਸੀਂ ਤਾਲੀ ਵਜਾ ਦਿੰਦੇ ਹੋ ਤੇ ਤੁਸੀਂ ਨਾਈਸ ਕਹਿ ਦਿੰਦੇ ਹੋ, ਇਹਦੇ ਲਈ ਮੇਰੀ ਜੀਣ ਦੀ ਸ਼ਕਤੀ ਹੋਰ ਵੱਧ ਜਾਂਦੀ ਹੈ। ਬਸ ਕਦੇ ਇਹ ਨਾ ਸੋਚੇ ਕਿ I am best dancer, I am not best dancer.
ਹੂੰ ਹੂੰ ਪਰਫੈਕਟ ਡਾਂਸਰ
ਮੈਂ ਆਪਣਾ ਪਰਫੈਕਟ ਡਾਂਸਰ ਨਹੀਂ ਸਮਝਦਾ। ਮੈਨੂੰ ਲੱਗਦਾ ਮੇਰੇ ਬਹੁਤ ਸਾਰੀਆਂ ਕਮੀਆਂ ਹੈਗੀਆਂ ਨੇ ਜਿਨ੍ਹਾਂ ਮੈਂ ਪੂਰਾ ਕਰਨ 'ਚ ਲੱਗਿਆ ਹੋਇਆ।
ਕਮੀਆਂ ਹੈ, ਕਮੀਆਂ ਦੂਰ ਕਰਨ ਦੀ ਕੋਸ਼ਿਸ਼ ਕੀਤੀ।
ਜੀ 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 ਹਾਂ।
ਹੂੰ। ਤੇ ਟੀਵੀ ਵਿੱਚ ਤੁ- ਤੁਹਾਡੇ ਸ਼ੋਅ ਆਏ, ਜਦੋਂ ਤੁਹਾਡੇ ਪੇਰੈਂਟਸ ਦੇਖਿਆ, ਕਿਹੋ ਜਿਹਾ ਮਹਿਸੂਸ ਫਕਰ ਹੋਇਆ, ਮਹਿਸੂਸ ਹੋਇਆ?
ਜਿਹੜੇ ਜਿਹੜੇ ਮੈਂ ਸ਼ੋਅ ਆਏ ਹੋਏ ਨੇ ਮੇਰੇ ਟੀਵੀ 'ਚ ਜਾਂ ਉਹਨਾਂ ਨੇ ਮੈਨੂੰ ਵੇਖਿਆ, ਕੋਈ ਵੀ ਰਿਐਲਿਟੀ ਸ਼ੋਅ ਹੈ, ਬਹੁਤ ਪ੍ਰਾਊਡ ਫੀਲ ਹੁੰਦਾ ਉਹਨਾਂ ਨੂੰ, ਬਹੁਤ ਵਧੀਆ ਲੱਗਦਾ ਹੈ।
ਹੂੰ
ਕਿਉਂਕਿ ਜਦੋਂ ਮੈਂ ਉਹਨਾਂ ਨੂੰ ਦੱਸਦਾ ਹੁੰਦਾ ਮੈਂ ਡਾਂਸ ਕਰਦਾ, ਉਹਨਾਂ ਨੂੰ ਯਕੀਨ ਨਹੀਂ ਆਉਂਦਾ ਸੀ, ਉਹ ਲੱਗਦਾ ਇਹ ਮਜ਼ਾਕ ਕਰਦਾ ਹੈ ਜਾਂ ਨਾ ਕੋਈ ਆਪਦਾ ਕੋਈ ਦੁੱਖ ਸੁਣਾ ਰਿਹਾ, ਤਾਂ ਇਹ ਲੱਗਦਾ ਬਸ ਐਵੇਂ ਬੋਲ ਰਿਹਾ ਹੈ, ਬੋਲ ਰਿਹਾ।
ਅੱਛਾ, ਮਜ਼ਾਕ ਕਰਦਾ ਹੈ, ਬੋਲ ਰਿਹਾ।
ਪਰ ਜਦੋਂ ਬਹੁਤ ਸਾਲ ਬਾਅਦ ਹਕੀਕਤ ਸਾਹਮਣੇ ਆਈ ਨਾ, ਮੇਰੀ ਮੰਮੀ ਨੇ ਤਾਂ ਹੁਣੇ ਡਾਂਸ ਵੇਖਿਆ ਮੇਰਾ ਰੀਅਲ 'ਚ।
ਅੱਛਾ, ਰੀਅਲ 'ਚ।
ਆ ਦੋ ਸਾਲ ਪਹਿਲਾਂ ਮੈਂ ਇੱਧਰ ਕੀਤਾ ਸੀ ਦੁਸਹਿਰੇ 'ਚ ਲਾਈਵ, ਆਪਦੀ ਅੱਖਾਂ ਨਾਲ ਵੇਖਿਆ ਤੇ ਮੰਮੀ ਰੋ ਪਈ ਸੀ।
ਅੱਛਾ। ਅੱਛਾ।
ਨਹੀਂ ਤਾਂ ਸਿਰਫ ਲੋਕਾਂ ਤੋਂ ਸੁਣਿਆ ਵੀ ਤੇ ਉਹ ਤੇਰਾ ਬੇਟਾ ਹੈ, ਉਹ ਤੇਰਾ ਬੇਟਾ ਹੈ।
ਹੂੰ। ਤੁਹਾਡੇ ਕੋਈ, ਅਸੀਂ ਸੁਣਿਆ ਸੀ ਕਿ ਤੁਹਾਡੀ ਕੋਰੀਓਗ੍ਰਾਫੀ ਗਾਣੇ ਵਗੈਰਾ ਵੀ ਆਏ ਆ?
ਹਾਂਜੀ ਹਾਂਜੀ ਸਰ, ਇੱਕ ਸੋਨਾਟੈਕ ਤੇ ਗਾਣਾ ਹੈਗਾ ਸੀ, ਉਹ ਸਰ ਉਹਨਾਂ ਨੇ ਡਿਲੀਟ ਕਰਤਾ।
ਕਿੰਨੇ ਕੁ? ਹੂੰ ਠੀਕ ਹੈ।
ਕੋਈ ਆਪਸ ਦੀ ਕੋਈ ਜੈਲ ਰੈਪ ਮਾਡਲਿੰਗ ਕੀਤੀ, ਇਹਦਾ ਲੀਡ ਮਾਡਲ ਸੀ ਉਹਦੇ 'ਚ ਮੈਂ, ਤੇ ਉਹਨਾਂ ਨੇ ਉਹ ਗਾਣਾ ਡਿਲੀਟ ਕਰਤਾ।
ਠੀਕ ਹੈ। ਠੀਕ ਹੈ।
ਹੁਣ ਇਹ ਪਿਛਲੇ ਸਾਲ ਇੱਕ ਗਾਣਾ ਮੇਰਾ ਰਿਲੀਜ਼ ਹੋਇਆ, ਬਾਲੀਵੁੱਡ Song ਹੀ ਹੈ, ਹਿੰਦੀ Song ਹੈ, ਤੇ ਉਹਦਾ ਮੈਂ ਲੀਡ ਐਜ਼ ਅ ਮਾਡਲ ਆ ਮੈਂ।
ਠੀਕ ਹੈ। ਠੀਕ ਹੈ। ਠੀਕ ਹੈ।
ਉਹਦੇ 'ਚ ਮੇਰੀ ਜਿਹੜੀ ਪੰਦਰਾਂ ਸਾਲਾਂ ਦੀ ਮਿਹਨਤ ਸੀ ਨਾ, ਹਰ ਕੋਈ ਡਾਇਰੈਕਟਰ ਮੈਂ ਕਹਿੰਦਾ ਹੀ ਰਹੇਗਾ ਵੀ ਦੇਵਾਂਗੇ ਮੌਕਾ ਦੇਵਾਂਗੇ, ਪਰ ਹਰ ਕਿਸੇ ਨੂੰ ਇਹ ਲੱਗਦਾ ਕਿ ਕਿੱਥੇ ਆ ਚੀਜ਼ ਨੂੰ ਕਰ ਪਾਏਗਾ, ਕਿੱਥੇ ਕੁੜੀ ਨਾਲ ਰੋਮਾਂਟਿਕ ਸੀਨ ਦੇ ਪਾਏਗਾ, ਵੀ ਬਾਈ ਨੂੰ ਕਿੱਥੇ ਪ੍ਰੋਬਲਮ ਹੈਗੀ।
ਹੂੰ ਹੂੰ ਹੂੰ
ਉਹ ਹਮੇਸ਼ਾ ਸੋਚਦੇ ਕਿ ਇਹਦੇ ਨਾਲ ਕੋਈ ਇਮੋਸ਼ਨਲੀ ਚੀਜ਼ ਸੋਚੀ ਇਹਦੇ ਵਾਸਤੇ ਜਿੰਨੇ, ਪਰ ਮੈਂ ਚਾਹੁੰਦਾ ਕੁਛ ਹਟ ਕੇ, ਵੀ ਮੈਂ ਵੀ ਤਾਂ ਇਨਸਾਨ ਆ, ਮੈਂ ਵੀ ਤਾਂ ਇੱਕ ਮਾਡਲ ਆ, ਵਧੀਆ ਲੁੱਕ ਹੈਗੀ, ਤਾਂ ਮੈਂ ਵੀ ਕੁੜੀ, ਜਿਹੜਾ ਜਨੂਨ ਹੈਗਾ ਸੀ ਮੈਂ ਪੂਰਾ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਹੀਰੋ ਜਾਂ ਐਦਾ ਮਾਡਲ ਕਰਨ ਦੀ ਕੋਸ਼ਿਸ਼ ਕਰਦਾ ਹੈ।
ਹੂੰ ਹਟ ਕੇ, ਹਾਂ। ਅੱਛਾ। ਹੂੰ ਤੇ ਬਾਈ, ਜਿਵੇਂ ਤੁਹਾਡੀ ਕੋਈ ਲੁੱਕ ਹੈਗੀ ਏ ਮਾਡਲਿੰਗ ਮਾਡਲ ਟਾਈਪ ਦੀ, ਤਾਂ ਇੱਥੇ ਕਦੀ ਮੰਨ ਲਓ ਕੋਈ ਦੇਵੇ ਤੁਹਾਨੂੰ ਆਵਦੀ ਵੀਡੀਓ 'ਚ ਮੌਕਾ, ਤਾਂ ਕਰਨ ਨੂੰ ਤਿਆਰ ਹੋ?
ਹਾਂਜੀ, ਪਹਿਲੀ ਗੱਲ ਤਾਂ ਇੱਥੋਂ ਜਲਦੇ ਜ਼ਿਆਦਾ ਨੇ, ਉਹ ਚਾਹੁੰਦੇ ਨਹੀਂ ਕਿ ਮੈਂ ਕੋਈ ਗਾਣੇ ਚ ਆਇਆ, ਉਹ ਆਪ ਆਪਦੇ ਬੰਦੇ ਲੈ ਲੈਂਦੇ ਨੇ।
ਅੱਛਾ।
ਦੂਜੀ ਗੱਲ ਮੈਂ ਕਰਨਾ, ਜੇ ਹਜੇ ਵੀ ਕੋਈ ਚਾਹੁੰਦਾ ਹੈ ਕਿ ਮੈਂ ਉਹਨਾਂ ਦੇ ਗਾਣੇ 'ਚ ਆਉਣਾ ਚਾਹੁੰਦਾ ਤੇ ਮੇਰੇ ਤਰਫ ਤੋਂ ਬਹੁਤ ਯਸ ਹੈ, ਪਰ ਮੈਂ ਤਾਂ ਚਾਹੁੰਦਾ, ਪਰ ਉਹ ਕੋਈ ਅੱਜ ਤੱਕ ਕੋਈ ਆਇਆ ਹੁੰਦਾ ਹੈ, ਕੱਪੜੇ ਦੇ ਦਿਓ, ਚੈਨ ਦੇ ਦਿਓ, ਬੂਟ ਦੇ ਦਿਓ ਤੇ ਕੈਪ ਦੇ ਦਿਓ। ਕਦੇ ਇਹ ਨਹੀਂ ਕਿਹਾ ਸਾਡਾ ਭਰਾ ਸਾ ਟਾਈਗਰ ਇਹ ਕਰੇਗਾ ਸਾਡੇ ਗਾਣੇ ਦੀ ਸ਼ੂਟ।
ਅੱਛਾ।
ਉਹਨਾਂ ਥਿੰਕਿੰਗ ਬਹੁਤ ਛੋਟੀ ਹੈ, ਜਾਂ ਉਹਨਾਂ ਨੂੰ ਇਹ ਡਰ ਲੱਗਿਆ ਰਹਿੰਦਾ ਕਿਤੇ ਅੱਗੇ ਸਟਾਰ ਹੀ ਨਾ ਬਣ ਜਾਏ।
ਛੋਟੇ। ਹੂੰ।
ਉਹ ਨਹੀਂ ਭਰਾਵਾ, ਤੇਰੀ ਕਿਸਮਤ ਤੇਰੇ ਨਾਲ ਹੈ, ਮੇਰੀ ਕਿਸਮਤ ਮੇਰੇ ਨਾਲ ਹੈ, ਪਰ ਸ਼ੇਰ ਹਮੇਸ਼ਾ ਅਲੱਗ ਹੀ ਚੱਲਦਾ ਹੈ।
ਹੂੰ। ਮੇਰੇ ਨਾਲ। ਹੂੰ।
ਉਹਨੂੰ ਟਾਈਮ, ਮੈਨੂੰ ਟਾਈਮ ਜ਼ਰੂਰ ਲੱਗ ਰਿਹਾ, ਜਿਨ੍ਹਾਂ ਨੇ ਮੇਰਾ ਸਾਥ ਨਹੀਂ ਦਿੱਤਾ ਨਾ, ਮੈਂ ਸਾਰਾ ਪੱਕਾ ਕਹਿੰਦਾ, ਮੈਂ ਅੱਜ ਪਹਿਲਾਂ ਵੀ ਇੱਕ ਇੰਟਰਵਿਊ 'ਚ ਆਹ ਗੱਲ ਕਹੀ ਸੀ ਕਿ ਸਟਾਰ ਤਾਂ ਮੈਂ ਬਣ ਕੇ ਰਹੂੰਗਾ, ਉਦੋਂ ਤੱਕ ਮੈਨੂੰ ਮੌਤ ਵੀ ਨਹੀਂ ਛੂ ਸਕਦੀ। ਹਾਂ, ਬਾਕੀ ਰੱਬ ਦੀ ਜੇ ਉਹ ਤਾਂ ਭਾਵੇਂ ਰਾਤ ਨੂੰ ਮੈਂ ਸੁੱਤਾ ਰਹਿ ਜਾਵਾਂ ਤਾਂ ਉਹਦੇ 'ਚ ਤਾਂ ਕੁਝ ਵੀ ਨਹੀਂ ਕਰ ਸਕਦਾ, ਕਿਉਂਕਿ ਉਹ ਉਹਦੀ ਇੱਛਾ ਦੇ ਮੁਤਾਬਕ ਮੈਂ ਕੁਝ ਨਹੀਂ ਕਰ ਸਕਦਾ।
ਹੂੰ। ਹੂੰ।
ਪਰ ਮੈਨੂੰ ਲੱਗਦਾ ਉਹ ਮੈਨੂੰ ਹਜੇ ਨਹੀਂ ਬੁਲਾਊਗਾ, ਬਾਕੀ ਬੁਲਾ ਲੇ ਤੇ ਮੈਂ ਕੁਝ ਕਹਿ ਨਹੀਂ ਸਕਦਾ।
ਹੂੰ। ਹੂੰ। ਤਾਂ ਬਾਈ ਜੀ, ਆਪਾਂ ਹੁਣ ਇੰਟਰਵਿਊ ਦੇ ਆਖਰੀ ਮੋੜ ਤੇ ਆ ਤੇ ਕੁਝ ਇੱਕ ਸਵਾਲ ਨਾਲ ਆਪਾਂ ਇਸ ਨੂੰ ਖਤਮ ਕਰਾਂਗੇ।
ਜੀ ਸਰ, ਜੀ ਸਰ।
ਤੇ ਤੁਹਾਡੀ ਜ਼ਿੰਦਗੀ ਦਾ ਕੋਈ ਕੜਵਾ ਤੇ ਮਿੱਠਾ ਪਲ ਕੀ ਹੈ ਤੇ ਤੇ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸਰ ਮੇਰਾ ਮੂਮੈਂਟ ਬਹੁਤ ਇਹ ਪਹਿਲਾਂ ਹੀ ਬਹੁਤ ਆਏ ਨੇ, ਪਰ ਜਿਹੜਾ ਹੁਣ ਖਤਰਨਾਕ ਆਇਆ, ਇੱਕ ਐਕਸੀਡੈਂਟ ਹੋਇਆ ਸੀ ਮੇਰਾ, ਮੁੰਬਈ 'ਚ ਸ਼ੂਟ ਚੱਲ ਰਿਹਾ ਸੀ ਮੇਰਾ।
ਹੂੰ। ਹੂੰ।
ਮੈਂ ਆਪ ਦੇ ਐਂ ਲੱਗ ਲਓ ਕਿ ਮੰਜ਼ਿਲ ਦੇ ਬਿਲਕੁਲ ਬਹੁਤ ਕਰੀਬ ਸੀ, ਬਹੁਤ ਜ਼ਿਆਦਾ ਸਭ ਕੁਝ, ਪੈਸਾ ਪੂਸਾ ਸਭ ਕੁਝ ਸੀ ਮੇਰੇ ਕੋਲ, ਪਰ ਐਨ ਟਾਈਮ ਤੇ ਨਾ ਮੈਂ ਹੋ ਗਿਆ ਸੀ ਉੱਥੇ ਸਲਿੱਪ, ਤੇ ਆ ਮੇਰੀ ਜਿਹੜੀ ਵਿਸਾਖੀ ਸੀ ਇਹ ਸਲਿੱਪ ਹੋ ਗਈ, ਔਰ ਮੈਨੂੰ ਫ੍ਰੈਕਚਰ ਵੀ ਕਿਹੜੀ ਲੱਤ 'ਚ ਆਇਆ ਜਿਹੜੀ ਪਹਿਲਾਂ ਹੀ ਬਹੁਤ ਕਮਜ਼ੋਰ ਸੀ, ਨਾ ਤੁਸੀਂ ਇਹਦਾ ਆਪਰੇਸ਼ਨ ਕਰ ਸਕਦੇ ਨਾ ਕੁਝ ਇਸ ਇਸ ਕੰਡੀਸ਼ਨ 'ਚ।
ਹੂੰ। ਹੂੰ। ਠੀਕ ਹੈ। ਹੂੰ। ਹੂੰ।
ਤੇ ਉਸ ਤੋਂ ਬਾਅਦ ਨਾ ਮੈਂ ਜਦੋਂ ਆ ਮੈਨੂੰ ਚੋਟ ਲੱਗੀ ਨਾ, ਇੱਕ ਵਾਰ ਤਾਂ ਮੈਨੂੰ ਲੱਗਿਆ ਮੇਰੀ ਦੁਨੀਆ ਖਤਮ ਹੋ ਗਈ।
ਹੂੰ।
ਇੱਕ ਦੋ ਵਾਰ ਤਾਂ ਮੈਂ ਨਾ ਦਰਦ 'ਚ ਆ ਗੱਲ ਕਹਿ ਰਿਹਾ ਸੀ, ਮੈਂ ਹੁਣ ਡਾਂਸ ਛੱਡ ਦਾਂਗਾ, ਮੈਂ ਸਭ ਕੁਝ ਛੱਡ ਦਾਂਗਾ, ਬਸ ਮੈਨੂੰ ਨਾ ਮੇਰੀ ਲੱਤ ਸਹੀ ਹੋ ਜਾਏ, ਕਿਉਂਕਿ ਇਹਦੇ 'ਚ ਅੰਦਰ ਅੰਦਰ ਫ੍ਰੈਕਚਰ ਆ ਚੁੱਕਿਆ ਸੀ ਔਰ ਉਹ ਚੀਜ਼ ਨੂੰ ਮੈਂ ਪਛਾਣ ਨਹੀਂ ਪਾਇਆ।
ਹੂੰ। ਹੂੰ। ਅੱਛਾ। ਹੂੰ।
ਮੈਂ ਤਿੰਨ ਮਹੀਨੇ ਬੈੱਡ ਰੈਸਟ ਰਿਹਾ।
ਹੂੰ।
ਉਹ ਜਿਹੜੇ ਤਿੰਨ ਮਹੀਨੇ ਸੀ ਨਾ, ਉਹ ਮੈਨੂੰ ਇੰਨਾ ਕੁਝ ਸਿਖਾ ਗਿਆ, ਇੰਨਾ ਕੁਝ ਮਜ਼ਬੂਤ ਬਣਾ ਗਿਆ ਨਾ ਕਿ ਇੱਕ ਵਾਰ ਤਾਂ ਮੈਨੂੰ ਲੱਗਾ ਕਿ ਮੈਂ ਦੁਬਾਰਾ ਨਾ ਕਰਾਂ।
ਹੂੰ। ਹੂੰ।
ਫਿਰ ਮੈंने ਕਿਹਾ ਜੇ ਬਸ ਡਰ ਗਿਆ ਤੂੰ, ਟਾਈਗਰ ਕਿਸ ਬਾਤ ਦਾ, ਤੂੰ ਟਾਈਗਰ ਕਿਸ ਗੱਲ ਦਾ, ਉਹ ਖੜਾ ਹੋ ਦੁਬਾਰੇ ਹੁਣ ਪ੍ਰੂਫ ਕਰਕੇ ਦਿਖਾ।
ਹੂੰ। ਹੂੰ।
ਤੇ ਮੈਂ ਫਿਰ ਦੁਬਾਰੇ ਤੁਹਾਡੇ ਸਾਹਮਣੇ ਆ, ਫਿੱਟ ਆ, ਤੇ ਮੈਂ ਲਾਸਟ ਟਾਈਮ ਇੱਕ ਡਾਂਸ ਵੀ ਕਰਕੇ ਆਇਆ।
ਠੀਕ ਹੈ।
ਤੇ ਉਹ ਜਿਹੜਾ ਤਿੰਨ ਮਹੀਨਾ ਮੇਰਾ ਐਕਸੀਡੈਂਟ ਸੀ ਨਾ, ਉਹ ਮੈਨੂੰ ਬਹੁਤ ਕੁਝ ਚੇਂਜ ਕਰ ਗਿਆ।
ਮਤਲਬ ਕੜਵਾ ਪਲ ਵੀ ਸੀ ਤੇ ਮਿੱਠਾ ਪਲ ਵੀ ਸੀ।
ਮਿੱਠਾ ਪਲ ਵੀ ਸੀ, ਉਹ ਮੈਨੂੰ ਇਹ ਸਿਖਾ ਗਿਆ, ਉਹ ਮੈਨੂੰ ਇਹ ਸ਼ਾਇਦ ਰੱਬ ਦੇਖ ਰਿਹਾ ਸੀ, ਇਹ ਸ਼ੇਰ ਨਾਮ ਦਾ ਹੀ ਸ਼ੇਰ ਹੈਗਾ ਕਿ ਬਾਕੀ ਦੁਬਾਰੇ ਉੱਠ ਕੇ ਚੱਲ ਪਏਗਾ।
ਵਾਕਿਆ ਦੇ ਵਿੱਚ।
ਮੈਂ ਤਿੰਨ ਮਹੀਨੇ ਮੈਨੂੰ ਇਹ ਲੱਗ ਰਿਹਾ ਬਸ ਇੱਕ ਵਾਰ ਮੈਂ ਠੀਕ ਹੋ ਜਾ, ਮੈਂ ਡਾਂਸ ਛੱਡ ਦਾਂਗਾ।
ਹੂੰ।
ਮੈਂ ਠੀਕ ਵੀ ਹੋ ਗਿਆ, ਸਭ ਕੁਝ ਹੋ ਗਿਆ, ਡਾਂਸ ਵੀ ਕਰਿਆ, ਸਟੰਟ ਵੀ ਕੀਤੇ ਨੇ, ਤੇ ਉਹ ਡਰ ਡੁਰ ਨਿਕਲ ਗਿਆ।
ਅੱਛਾ। ਤੇ ਸਾਡੇ ਦਰ- ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਮੈਂ ਇਹੀ ਕਹਿਣਾ ਚਾਹਾਂਗਾ, ਮੇਰੇ ਸ਼ਬਦ ਕੋੜੇ ਹੋ ਸਕਦੇ ਨੇ, ਮੇਰੀ ਬੋਲੀ ਥੋੜੀ ਟੇਢੀ ਹੋ ਸਕਦੀ ਹੈ, ਦਿਲ ਬਹੁਤ ਸਾਫ਼ ਹੈ।
ਹੂੰ।
ਬਾਕੀ ਹਰ ਕੋਈ ਨਹੀਂ ਸਮਝੇਗਾ, ਮੈਨੂੰ ਪਤਾ ਹੈ, ਸਮਝਣ ਲਈ ਟਾਈਮ ਚਾਹੀਦਾ ਹੈ। ਬਾਕੀ ਮੈਂ ਕੋਸ਼ਿਸ਼ ਕਰਾਂਗਾ, ਮੈਨੂੰ ਤਾਂ ਲੱਗਦਾ ਮਿਹਨਤ ਮੇਰੀ ਹਜੇ ਥੋੜ੍ਹੀ ਹੈ, ਬਹੁਤ ਥੋੜ੍ਹੀ ਹੈ, ਤੁਹਾਡਾ ਪਿਆਰ ਬਣਿਆ ਰਹੇ ਤਾਂ ਮੈਂ ਮਿਹਨਤ ਹੋਰ ਕਰਾਂਗਾ। ਤੁਹਾਡਾ ਪਿਆਰ ਚਾਹੀਦਾ, ਆਸ਼ੀਰਵਾਦ ਚਾਹੀਦਾ, ਕਿਉਂਕਿ ਨਫ਼ਰਤ ਨਾਲ ਕਦੇ ਵੀ ਕੋਈ ਚੀਜ਼ ਦੀ ਉੱਨਤੀ ਨਹੀਂ ਹੁੰਦੀ, ਉਹ ਕਦੇ ਵੀ ਅੱਗੇ ਨਹੀਂ ਵਧਦੀ ਤੇ ਨਾ ਹੀ ਕੋਈ ਅੱਗੇ ਜਾ ਸਕਦਾ ਹੈ। ਪਿਆਰ ਬਹੁਤ ਜ਼ਰੂਰੀ ਹੈ, ਪਿਆਰ ਕਰਿਆ ਕਰੋ, ਛੋਟੀ ਜਿਹੀ ਜ਼ਿੰਦਗੀ ਹੈ। ਬਸ ਮੈਂ ਇਹੀ ਕਹਿ ਚਾਹਾਂਗਾ ਤੇ ਮੇਰੇ ਤਰਫੋਂ ਬਹੁਤ ਬਹੁਤ ਧੰਨਵਾਦ ਜੀ।
ਤਾਂ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਸਾਡੇ ਵੱਲੋਂ ਫਿਰ ਬੇਨਤੀ ਹੈ ਕਿ ਜਿਵੇਂ ਕਿ ਅਸੀਂ ਤਕਰੀਬਨ ਹਰ ਵੀਡੀਓ 'ਚ ਕਹਿੰਦੇ ਹੁੰਦੇ ਹਾਂ ਕਿ ਜਿੰਨੇ ਵੀ ਆਪਣੇ ਇਲਾਕੇ ਦੇ ਜਾਂ ਫਾਜ਼ਿਲਕਾ ਦੇ ਫਨਕਾਰ ਦੇ, ਉਹਨਾਂ ਦੀ ਸਪੋਰਟ ਕਰਿਆ ਕਰੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਤਾਂ ਉਹਨਾਂ ਤੋਂ ਹੀ ਸਾਡੇ ਸ- ਨਾਲ ਮੌਜੂਦ ਸੀ Sonu Kumar ਤੇ ਟ- ਜੋ ਕਿ ਉਹਨਾਂ ਨਾਲ ਗੱਲਬਾਤ ਦੱਸਿਆ ਕਿ ਉਹ ਟਾਈਗਰ handsome ਕਿਵੇਂ ਬਣੇ।
handsome.
ਤਾਂ ਸਾਡੇ ਵੱਲੋਂ ਬੇਨਤੀ ਹੈ ਕਿ ਟੈਲੈਂਟ ਹੈ ਇਹਨਾਂ ਕੋਲ, ਬਸ ਜ਼ਰੂਰਤ ਹੈ ਸਪੋਰਟ ਦੀ। ਤਾਂ ਸਾਡੇ ਜਿੰਨੇ ਸਾਥੀ ਵੀਡੀਓ ਦੇਖ ਰਹੇ ਨੇ, ਸਿਰਫ ਸਾਡੀ ਛੋਟੀ ਜਿਹੀ ਕੋਸ਼ਿਸ਼ ਕੋਸ਼ਿਸ਼ ਹੈ ਕਿ ਆਪਣੇ ਫਨਕਾਰਾਂ ਨੂੰ ਅੱਗੇ ਲੈ ਕੇ ਆਉਣਾ। ਅਸੀਂ ਆਪਣੀ ਕੋਸ਼ਿਸ਼ ਕਰ ਦਿੱਤੀ ਹੈ, ਬਾਈ ਜੀ ਨੇ ਆਪਣੀ ਗੱਲਾਂ ਬਾਤਾਂ ਨਾਲ ਆਪਣੀ ਕੋਸ਼ਿਸ਼ ਕਰਤੀ, ਹੁਣ ਜ਼ਿੰਮੇਵਾਰੀ ਤੁਹਾਡੀ ਹੈ ਕਿ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਸਪੋਰਟ ਕਰਨਾ। ਬਹੁਤ ਬਹੁਤ ਸ਼ੁਕਰੀਆ ਟਾਈਗਰ ਬਾਜੀ ਜੀ।
Thank you sir, ਮੈਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ, ਤੁਸੀਂ ਆਪਦਾ ਕੀਮਤੀ ਟਾਈਮ ਦਿੱਤਾ ਤੇ ਮੇਰੇ ਜਿਹੜੇ ਵਿਚਾਰ ਸੀ ਤੁਸੀਂ ਸਾਂਝੇ ਕੀਤੇ।
ਤੇ ਬਹੁਤ
Thank you, thank you ਜੀ ਸਰ।
ਤੇ ਬਹੁਤ ਬਹੁਤ ਧੰਨਵਾਦ ਸਾਰੀ ਆਡੀਅੰਸ ਨੂੰ, ਬਹੁਤ ਬਹੁਤ ਸ਼ੁਕਰੀਆ ਜੀ।